ਕੋਈ ਸਮਾਂ ਸੀ ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਚਾਰ ਸਿੱਧੇ ਮੈਂਬਰ ਪਾਰਲੀਮੈਂਟ ਜਿੱਤੇ ਸੀ।
ਜੀ।
ਉਸ ਸਾਰੇ ਦੌਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਵਾਸੀਆਂ ਵਾਲੇ ਪਾਸਿਓਂ ਖੜ ਕੇ ਬੋਲਦੇ ਹੁੰਦੇ ਸੀ, ਤਕਰੀਰ ਕਰਦੇ ਹੁੰਦੇ ਸੀ, ਤੇ ਉਹ ਇਹ ਸਾਰੀਆਂ ਚੀਜ਼ਾਂ ਤੋਂ ਵਾਕਫ ਨੇ।
ਹੂੰ। ਹੂੰ। ਜੀ।
ਲਫਾਫਾ ਕਲਚਰ, ਫੋਟੋ ਕਲਚਰ, ਹੈ ਨਾ, ਤਸਵੀਰ ਕਲਚਰ, ਉਦਘਾਟਨੀ ਕਲਚਰ, ਇਹਨਾਂ ਸਾਰਿਆਂ ਨੂੰ ਬਖੂਬੀ ਉਹ ਭੰਡਦੇ ਹੁੰਦੇ ਸੀ।
ਹੂੰ। ਹੂੰ। ਹੂੰ।
ਕਿਸੇ ਸਕੂਲ 'ਚ ਨਵੀਂ ਇੱਟ ਤਾਂ ਤੁਸੀਂ ਲਾਈ ਨਹੀਂ, ਕਿਸੇ ਪਿੰਡ 'ਚ ਕੋਈ ਨਵਾਂ ਰੁਪਈਆ ਤਾਂ ਤੁਸੀਂ ਲਾਇਆ ਨਹੀਂ।
ਹੂੰ। ਹੂੰ।
ਸਿਰਫ ਇਸ਼ਤਿਹਾਰ ਲਾਉਣ ਨਾਲ, ਬੋਰਡ ਲਾਉਣ ਨਾਲ, ਬੈਨਰ ਲਾਉਣ ਨਾਲ, ਮੁੱਖ ਮੰਤਰੀ ਦੇ ਆਉਣ ਨਾਲ ਵਿਕਾਸ ਨਹੀਂ ਹੁੰਦਾ।
ਹੂੰ।
ਐ ਪਾਪਾ ਜੀ ਨਾ ਲਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ, ਹੈ ਨਾ?
ਹੂੰ। ਜੀ ਬਿਲਕੁਲ।
ਮਤਲਬ ਦੋ ਹੀ ਚੀਜ਼ਾਂ ਬਹੁਤ ਦੂਰ ਨੇ, ਸ਼ਰਾਬ ਤੇ ਕਿਤਾਬ, ਪਰ ਇੱਥੇ ਦੋ ਹੀ ਚੀਜ਼ਾਂ ਦਾ ਇੰਚਾਰਜ ਇੱਕੋ ਬੰਦਾ ਲਾਇਆ ਹੋਇਆ।
ਹੂੰ। ਹੂੰ। ਹੂੰ।
ਕੇਜਰੀਵਾਲ ਕਹਿੰਦਾ ਸੀ ਕਿ ਮੇਰਾ ਤਾਂ ਫੈਸਲਾ ਸੱਚੇ ਝੂਠੇ ਦਾ ਲੋਕ ਕਰਨਗੇ, ਜਦੋਂ ਕਿ ਇਹਨਾਂ ਦੀ ਸਜ਼ਾ ਨੂੰ ਨਹੀਂ ਮੈਂ ਮੰਨਦਾ, ਲੋਕਾਂ ਦੀ ਕਚਹਿਰੀ 'ਚ ਫੈਸਲਾ ਹੋਊਗਾ।
ਹੂੰ। ਜੀ। ਹੂੰ।
ਤੇ ਲੋਕਾਂ ਦੀ ਕਚਹਿਰੀ 'ਚ ਵੀ ਹੋ ਗਿਆ, ਤੁਹਾਡੀ ਸਰਕਾਰ ਵੀ ਹਾਰ ਗਈ, ਤੁਸੀਂ ਵੀ ਹਾਰ ਗਏ, ਪਰ ਸਾਰਾ ਲਾਣਾ ਬਾਣਾ ਬੋਰੀ ਬਿਸਤਰਾ ਬੰਨ੍ਹ ਕੇ ਪੰਜਾਬ ਆ ਗਿਆ।
ਹੂੰ।
ਮਨੀਸ਼ ਸਿਸੋਦੀਆ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਇੰਚਾਰਜ ਹੋ ਸਕਦੇ ਹੋ, ਪੰਜਾਬ ਦੇ ਇੰਚਾਰਜ ਨਹੀਂ।
ਹੂੰ। ਜੀ ਬਿਲਕੁਲ।
ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਨਹੀਂ। ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦੱਸਣਾ ਪੈਣਾ ਕਿ ਤੁਸੀਂ ਤਾਂ ਇਲੈਕਟਡ ਦੀ ਗੱਲ ਕਰਦੇ ਹੁੰਦੇ ਸੀ, ਹੁਣ ਸਿਲੈਕਟਡ ਕਿਉਂ ਥੋਪ ਰਹੇ ਹੋ ਸਾਡੇ ਤੇ?
ਹੂੰ। ਹੂੰ।
ਮਾਸਟਰਾਂ ਦਾ ਕੰਮ ਕੀ ਹੈ ਜੀ?
ਹੂੰ।
ਕਿ ਆਮ ਆਦਮੀ ਪਾਰਟੀ ਦੀ ਰੈਲੀ ਹੈ, ਇਹ ਪਿੰਡਾਂ 'ਚ ਗੁਰੂ ਘਰਾਂ ਮੂਹਰੇ ਆ ਕੇ ਬੱਸਾਂ ਖੜ ਜਾਣਗੀਆਂ, ਚੌਂਕਾਂ 'ਚ ਆ ਕੇ ਬੱਸਾਂ ਖੜ ਜਾਣਗੀਆਂ, ਪੰਚਾਇਤ ਘਰ ਮੂਹਰੇ ਬੱਸਾਂ ਖੜ ਜਾਣਗੀਆਂ, ਮਾਸਟਰ ਸੀਟੀਆਂ ਮਾਰ ਮਾਰ ਬੱਸਾਂ 'ਚ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਚੜਾਉਣਗੇ।
ਹੂੰ। ਜੀ। ਹੂੰ। ਹੂੰ।
ਇਹ ਕੰਮ ਮਾਸਟਰਾਂ ਦਾ।
ਇਹ ਤਾਂ ਕਹਿੰਦੇ ਸੀ ਕਿ ਸਿੱਖਿਆ ਤੋਂ ਬਿਨਾਂ, ਪੜ੍ਹਾਈ ਤੋਂ ਬਿਨਾਂ ਤਾਂ ਮਾਸਟਰਾਂ ਨੂੰ ਕੋਈ ਕੰਮੇ ਨਹੀਂ ਦੇਣਾ। ਇੱਥੋਂ ਤੱਕ ਕਿ ਉਹ ਤਾਂ ਕਹਿੰਦੇ ਸੀ ਕਿ ਜਿਹੜਾ ਵੋਟਾਂ ਬਣਾਉਣ ਦਾ ਕੰਮ ਦੇ ਦਿੰਦੇ ਨੇ, ਅਸੀਂ ਤਾਂ ਉਹ ਵੀ ਨਹੀਂ ਦੇਵਾਂਗੇ।
ਹੁਣ ਦੁਬਾਰਾ ਪੜ੍ਹੋ ਇਹ ਗੱਲ। ਇਹ ਕਹਿੰਦੇ ਸਿੱਖਿਆ ਤੋਂ ਬਿਨਾਂ ਸਾਰਾ ਕੰਮ ਦਵਾਂਗੇ।
ਹੂੰ।
ਉਹ ਉਹ ਗੱਲ ਚੱਲਦੀ ਹੈ ਨਾ ਕਿ ਪ੍ਰਾਈਵੇਟ ਸਕੂਲ 'ਚ ਜਵਾਕ ਦਾਖਲ ਕਰਾਉਣ ਗਿਆ, ਉਹ ਕਹਿੰਦਾ ਜੀ ਕਿਤਾਬਾਂ ਵੀ ਇੱਥੋਂ ਮਿਲਣਗੀਆਂ, ਵਰਦੀ ਵੀ ਇੱਥੋਂ ਮਿਲੂਗੀ, ਬੂਟ ਵੀ ਇੱਥੋਂ ਮਿਲਣਗੇ, ਜਰਾਬਾਂ ਵੀ ਇੱਥੋਂ ਮਿਲਣਗੀਆਂ, ਹੈ ਨਾ, ਆਹ ਟਿਊਸ਼ਨ ਵਾਲੀ ਮੈਡਮ ਵੀ ਇੱਥੋਂ ਮਿਲੂ।
ਹੂੰ। ਜੀ। ਜੀ। ਹੂੰ।
ਕਹਿੰਦੇ ਜੀ ਪੜ੍ਹਾਈ, ਕਹਿੰਦੇ ਜੀ ਉਹ ਬਾਹਰ ਕਿਤੇ ਆਪ ਘਰੇ ਕਰਾ ਲਿਓ ਜਾਂ ਕੋਈ ਹੋਰ ਟਿਊਟਰ ਲਗਾ ਲਿਓ।
ਤੇ ਸਰ ਉਧਰਲੇ ਪਾਸੇ ਜੇਕਰ ਪੰਥਕ ਸਫਿਆਂ ਦੀ ਗੱਲ ਕਰੀਏ ਤਾਂ ਉਧਰਲੇ ਪਾਸੇ ਜਿਹੜੀ ਭਲਕੇ ਨੂੰ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਇੱਕ ਜਿਹੜੀ ਬੈਠਕ ਆ ਉਹ ਵੀ ਬੁਲਾ ਲਈ ਗਈ ਹੈ।
ਫਿਰ ਡੈਲੀਗੇਟਾਂ ਚੋਂ ਡੈਲੀਗੇਟ ਚੁਣੋ ਨਾ, ਫਿਰ ਜੇ ਪ੍ਰਧਾਨ ਨੂੰ ਅਧਿਕਾਰ ਦੇਣਾ ਤੇ ਕੱਲ ਨੂੰ ਪ੍ਰਧਾਨ ਵੀ ਉਹਨਾਂ ਨੇ ਤੁਸੀਂ ਉਹ ਚੁਣਨਾ, ਤੇ ਫਿਰ ਇਹ ਫਾਰਮੂਲਾ ਤਾਂ ਤੂੰ ਮੈਨੂੰ ਚੁਣ ਮੈਂ ਤੈਨੂੰ ਚੁਣ ਉਹ ਵਾਲਾ ਹੋ ਗਿਆ।
ਹੂੰ। ਜੀ ਜੀ। ਹੂੰ।
ਕੁਝ ਤਰ੍ਹਾਂ ਕਹਿੰਦੇ ਅਜੇ ਵੀ ਸਲਾਹ ਦੇ ਰਹੀਆਂ ਕਿ ਸੁਖਬੀਰ ਜੀ ਕੁਝ ਦੇਰ ਲਈ ਲਾਂਭੇ ਰਹਿ ਲਓ, ਅਜੇ ਕਿਸੇ ਹੋਰ ਨੂੰ ਚੁਣਾ ਲਓ, ਬਾਅਦ ਚੋਂ ਤੁਸੀਂ ਆ ਜਿਓ।
ਹੂੰ। ਜੀ।
ਤੇ ਕਹਿੰਦੇ ਫਿਰ ਨੇੜਲੇ ਸਲਾਹ ਦੇ ਰਹੇ ਨੇ ਕਿ ਅੱਛਾ ਜੀ ਇਹੀ ਕੁਝ ਕਰਨਾ ਸੀ, ਫਿਰ ਤਾਂ ਭੁੰਦੜ ਬਣਿਆ ਹੀ ਸੀ, ਫਿਰ ਇੰਨਾ ਕੁਝ ਕਾਹਨੂੰ ਆ ਮੈਨੇਜਮੈਂਟ ਕਰਨੀ ਸੀ ਸਾਰੀ ਉੱਪਰ ਥੱਲੇ।
ਹੂੰ। ਜੀ।
ਤੇ ਸਰ ਇੱਕ ਰਿਪੋਰਟ ਇਹ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਭੇਡਾਂ ਵੀ ਵੱਧ ਚੁੱਕੀਆਂ ਨੇ।
ਪੰਜਾਬ 'ਚ ਕਹਿੰਦੇ ਭੇਡਾਂ ਬੱਕਰੀਆਂ ਵੱਧ ਗਈਆਂ,
ਹੂੰ
ਮੈਸਾਂ ਘਟ ਗਈਆਂ। ਤੇ ਔਰ ਇਸ ਰਿਪੋਰਟ ਨੂੰ ਜਨਤਕ ਤੌਰ ਤੇ ਸਾਹਮਣੇ ਲਿਆਉਣ ਦੇ ਵਿੱਚ ਚਰਨਜੀਤ ਭੁੱਲਰ ਹੋਰਾਂ ਦਾ ਬਹੁਤ ਅਹਿਮ ਰੋਲ ਹੈ।
ਜੀ। ਹੂੰ
ਪੰਜਾਬ ਦੀ ਪਹਿਚਾਣ ਦੁੱਧ ਮੱਖਣ ਵਾਲਾ ਪੰਜਾਬ ਹੈ ਨਾ, ਦਹੀਂ ਲੱਸੀ ਵਾਲਾ ਪੰਜਾਬ।
ਹੂੰ ਜੀ ਜੀ
ਵੈਸੇ ਪੰਜਾਬ ਦੀ ਨਿਸ਼ਾਨੀ ਸੀ ਕਿਸੇ ਸਮੇਂ ਚਿੱਟੇ ਦਾ ਮਤਲਬ ਦੁੱਧ, ਚਿੱਟੇ ਦਾ ਮਤਲਬ ਘਿਓ, ਚਿੱਟੇ ਦਾ ਮਤਲਬ ਮੱਖਣ, ਚਿੱਟੇ ਦਾ ਮਤਲਬ ਦਹੀਂ ਲੱਸੀ, ਹੈ ਨਾ।
ਜੀ ਹੂੰ ਜੀ
ਤੇ ਅੱਜ ਚਿੱਟੇ ਦਾ ਮਤਲਬ ਕੀ ਬਣ ਕੇ ਰਹਿ ਗਿਆ?
ਹੂੰ
ਮਤਲਬ ਜ਼ਹਿਰ।
ਹੂੰ ਜੀ
ਅੱਜ ਅਸੀਂ ਉਸ ਚਿੱਟੇ ਦੀ ਪਛਾਣ ਨਾ ਲੈਂਦਿਆਂ ਵੀ ਲੋਕਾਂ ਨੂੰ ਝਿਜਕ ਹੁੰਦੀ ਹੈ ਕਿ ਅਸੀਂ ਚਿੱਟੇ ਦਾ ਮਤਲਬ ਉਹ ਹੈ।
ਜੀ। ਸਤਿ ਸ਼੍ਰੀ ਅਕਾਲ, ਐਨ ਆਰ I T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਕੂਲਾਂ ਦੇ ਵਿੱਚ ਮੰਤਰੀ ਜਾਂਦੇ ਨੇ, ਇੱਥੋਂ ਤੱਕ ਕਿ ਦਿੱਲੀ ਦੇ ਜਿਹੜੇ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ ਜਾਂ ਦਿੱਲੀ ਦੇ ਸਾਬਕਾ ਮੰਤਰੀ ਪੰਜਾਬ ਦੇ ਸਕੂਲਾਂ ਦੇ ਵਿੱਚ ਮਨੀਸ਼ ਸਿਸੋਦੀਆ ਪਹੁੰਚ ਗਏ, ਉਹਨਾਂ ਦੇ ਵੱਲੋਂ ਨੀਂਹ ਪੱਥਰ ਰੱਖ ਦਿੱਤੇ ਗਏ ਤੇ ਉਸ ਤੋਂ ਬਾਅਦ ਇਹ ਗੱਲਾਂ ਆਖੀਆਂ ਗਈਆਂ ਕਿ ਅਸੀਂ ਜਿਸ ਗੱਲਾਂ ਨੂੰ ਲੈ ਕੇ, ਗਰੰਟੀਆਂ ਨੂੰ ਲੈ ਕੇ ਸਰਕਾਰ ਦੇ ਵਿੱਚ ਆਏ ਸੀ, ਉਹ ਗਰੰਟੀਆਂ ਅੱਜ ਪੂਰੀਆਂ ਕਰਨ ਲੱਗ ਗਏ। ਤੇ ਉਸ ਤੋਂ ਬਾਅਦ ਉਧਰਲੇ ਪਾਸੇ ਪੰਥਕ ਸਫਿਆਂ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਭਲਕੇ ਮੀਟਿੰਗ ਸੱਦੀ ਗਈ ਹੈ ਤੇ ਉਸ ਤੋਂ ਬਾਅਦ sgpc ਦੀ ਅੰਤਰਿਮ ਕਮੇਟੀ ਦੀ ਬੈਠਕ ਆ ਤੇ ਇਹਨਾਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਤਾਂ ਸਰ ਕਿਸ ਤਰੀਕੇ ਦੇਖਦੇ ਹੋ ਕਿ ਕਹਿੰਦੇ ਜਿਹੜੀ ਗਰੰਟੀਆਂ ਨੂੰ ਲੈ ਕੇ ਅਸੀਂ ਸੱਤਾ ਦੇ ਵਿੱਚ ਆਏ ਸੀ, ਅੱਜ ਪੂਰੇ ਪੰਜਾਬ ਭਰ ਦੇ ਸਕੂਲਾਂ ਦੇ ਵਿੱਚ ਨੀਂਹ ਪੱਥਰ ਰੱਖ ਦਿੱਤੇ ਗਏ, ਕੋਈ ਚੇਅਰਮੈਨ, ਕੋਈ ਐਮਐਲਏ, ਮੰਤਰੀ, ਦਿੱਲੀ ਦੇ ਸਾਬਕਾ ਮੰਤਰੀ ਪੰਜਾਬ ਦੇ ਸਕੂਲਾਂ 'ਚ ਪਹੁੰਚ ਗਏ।
ਇਹ ਨਾ ਦੋ ਤਿੰਨ ਪਹਿਲੂਆਂ ਤੋਂ ਇਹਨੂੰ ਬਚਣ ਦੀ ਲੋੜ ਹੈ।
ਹੂੰ
ਕੋਈ ਸਮਾਂ ਸੀ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਵਿਰੋਧੀ ਧਿਰ ਸੀ। ਕੋਈ ਸਮਾਂ ਸੀ ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਚਾਰ ਸਿੱਧੇ ਮੈਂਬਰ ਪਾਰਲੀਮੈਂਟ ਜਿੱਤੇ ਸੀ।
ਜੀ
ਉਸ ਸਾਰੇ ਦੌਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਵਾਸੀਆਂ ਵਾਲੇ ਪਾਸਿਓਂ ਖੜ ਕੇ ਬੋਲਦੇ ਹੁੰਦੇ ਸੀ, ਤਕਰੀਰ ਕਰਦੇ ਹੁੰਦੇ ਸੀ।
ਹੂੰ ਹੂੰ
ਤੇ ਉਹ ਇਹ ਸਾਰੀਆਂ ਚੀਜ਼ਾਂ ਤੋਂ ਵਾਕਫ ਨੇ, ਲਫਾਫਾ ਕਲਚਰ, ਫੋਟੋ ਕਲਚਰ, ਹੈ ਨਾ, ਤਸਵੀਰ ਕਲਚਰ, ਉਦਘਾਟਨੀ ਕਲਚਰ, ਇਹਨਾਂ ਸਾਰਿਆਂ ਨੂੰ ਬਖੂਬੀ ਉਹ ਭੰਡਦੇ ਹੁੰਦੇ ਸੀ।
ਜੀ ਹੂੰ ਹੂੰ ਹੂੰ
ਤੇ ਜਦੋਂ ਵਿਅਕਤੀ ਇਹ ਜਾਣਦਾ ਹੋਵੇ ਕਿ ਪ੍ਰਚਾਰ ਉਸ ਚੀਜ਼ ਦਾ ਕੀਤਾ ਜਾਂਦਾ ਜਿਹੜਾ ਅਸਲ 'ਚ ਹੋਇਆ ਨਾ ਹੋਵੇ, ਜਿਹੜਾ ਕੰਮ ਤੁਸੀਂ ਕਰਤਾ ਹੋਵੇ ਉਹਨੂੰ ਪ੍ਰਚਾਰਨ ਦੇ ਲਈ ਬੋਰਡ ਲਾਉਣ ਦੀ ਲੋੜ ਨਹੀਂ ਹੁੰਦੀ, ਲੋਕ ਆਪ ਪ੍ਰਚਾਰ ਦਿੰਦੇ ਨੇ।
ਜੀ। ਹੂੰ। ਜੀ। ਹੂੰ।
ਜੇ ਤੁਸੀਂ ਪੰਜਾਬ ਦੇ ਵਿੱਚ ਸਕੂਲਾਂ ਦਾ ਕਾਇਆਕਲਪ ਕੀਤਾ ਹੁੰਦਾ ਤਾਂ ਲੋਕ ਆਪ ਮੁਹਾਰੇ ਉਹਦੀਆਂ ਗੱਲਾਂ ਕਰਦੇ, ਲੋਕ ਆਪ ਮੁਹਾਰੇ ਚਰਚਾ ਕਰਦੇ।
ਜੀ।
ਕਿਸੇ ਸਕੂਲ 'ਚ ਨਵੀਂ ਇੱਟ ਤਾਂ ਤੁਸੀਂ ਲਾਈ ਨਹੀਂ, ਕਿਸੇ ਪਿੰਡ 'ਚ ਕੋਈ ਨਵਾਂ ਰੁਪਈਆ ਤਾਂ ਤੁਸੀਂ ਲਾਇਆ ਨਹੀਂ।
ਹੂੰ। ਹੂੰ।
ਸਿਰਫ ਇਸ਼ਤਿਹਾਰ ਲਾਉਣ ਨਾਲ, ਬੋਰਡ ਲਾਉਣ ਨਾਲ, ਬੈਨਰ ਲਾਉਣ ਨਾਲ, ਮੁੱਖ ਮੰਤਰੀ ਦੇ ਆਉਣ ਨਾਲ ਵਿਕਾਸ ਨਹੀਂ ਹੁੰਦਾ।
ਹੂੰ। ਹੂੰ।
ਤੇ ਦੂਸਰੇ ਪਾਸੇ ਇਹ ਉਹ ਫਾਰਮੂਲੇ ਨੇ ਜਿਹੜੇ ਦਿੱਲੀ 'ਚ ਇਹਨਾਂ ਦੇ ਫੇਲ ਹੋ ਚੁੱਕੇ ਨੇ।
ਜੀ। ਜੀ।
ਇਹੀ ਸਿੱਖਿਆ ਕ੍ਰਾਂਤੀ, ਇਹੀ ਸਿੱਖਿਆ ਮਾਡਲ ਦਿੱਲੀ 'ਚ ਸੀ।
ਹੂੰ।
ਤੇ ਜੇ ਦਿੱਲੀ 'ਚ ਇੰਨਾ ਕਾਮਯਾਬ ਸੀ, ਫਿਰ ਤੁਸੀਂ ਹਾਰਦੇ ਥੋੜਾ, ਫਿਰ ਲੋਕ ਤੁਹਾਨੂੰ ਵਿਹਲੇ ਥੋੜਾ ਕਰਦੇ।
ਜੀ। ਹੂੰ।
ਜਿਸ ਦਿਨ ਮਨੀਸ਼ ਸਿਸੋਦੀਆ ਨੂੰ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਇੰਚਾਰਜ ਲਾਇਆ,
ਜੀ।
ਉਸ ਦਿਨ ਤਾਂ ਮਨੀਸ਼ ਸਿਸੋਦੀਆ ਸ਼ੀਸ਼ੇ ਵਾਂਗ ਸਾਹਮਣੇ ਆਇਆ। ਉਹ ਤੋਂ ਪਹਿਲਾਂ ਹੀ ਉਹ ਪਿੱਛੇ ਬੈਠ ਕੇ ਪੰਜਾਬ ਦੀ ਐਜੂਕੇਸ਼ਨ ਨੀਤੀ ਵੀ ਘੜ ਰਿਹਾ, ਉਹੀ ਪਿੱਛੇ ਬੈਠ ਕੇ ਪੰਜਾਬ ਦੀ ਸ਼ਰਾਬ ਨੀਤੀ ਵੀ ਘੜ ਰਿਹਾ।
ਜੀ ਬਿਲਕੁਲ। ਹੂੰ।
ਮਤਲਬ ਪੰਜਾਬ 'ਚ ਇੱਕ ਨਾ ਉਹ ਬਹੁਤ ਚੱਲਦੀ ਰਹੀ ਆ, ਉਹ ਮਤਲਬ ਕਿ ਲੋਕਾਂ ਨੂੰ ਚੇਤਨ ਕਰਨ ਲਈ, ਜਗਾਉਣ ਲਈ, ਪਾਪਾ ਜੀ ਨਾ ਲਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ, ਹੈ ਨਾ।
ਹੂੰ। ਜੀ। ਹੂੰ। ਜੀ ਬਿਲਕੁਲ।
ਮਤਲਬ ਦੋਹੇ ਚੀਜ਼ਾਂ ਬਹੁਤ ਦੂਰ ਨੇ, ਸ਼ਰਾਬ ਤੇ ਕਿਤਾਬ, ਪਰ ਇੱਥੇ ਦੋ ਹੀ ਚੀਜ਼ਾਂ ਦਾ ਇੰਚਾਰਜ ਇੱਕੋ ਬੰਦਾ ਲਾਇਆ ਹੋਇਆ, ਜਿਹਦਾ ਸੰਬੰਧ ਸ਼ਰਾਬ ਨਾਲ ਵੀ ਹੈ ਤੇ ਜਿਹੜਾ ਆਪਣੇ ਆਪ ਨੂੰ ਸਿੱਖਿਆ ਦਾ ਮਾਹਰ ਵੀ ਦੱਸਦਾ ਕਿ ਭਰਾਵਾ ਦਿੱਲੀ 'ਚ ਤਾਂ ਤੂੰ ਸ਼ਰਾਬ ਘੁਟਾਲਿਆਂ 'ਚ ਘਿਰਿਆ, ਤੇਰੀ ਸ਼ਰਾਬ ਪਾਲਿਸੀ ਉੱਥੇ ਫੇਲ ਹੋ ਚੁੱਕੀ ਹੈ, ਤੇਰੀ ਸਿੱਖਿਆ ਨੀਤੀ ਉੱਥੇ ਫੇਲ ਹੋ ਚੁੱਕੀ ਹੈ, ਲੋਕਾਂ ਵੱਲੋਂ ਵੋਟਾਂ 'ਚ ਤੁਸੀਂ ਨਕਾਰ ਦਿੱਤੇ ਗਏ ਹੋ।
ਹੂੰ। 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 ਬਿਲਕੁਲ। ਹੂੰ। ਹੂੰ। ਜੀ। ਹੂੰ।
ਕੇਜਰੀਵਾਲ ਕਹਿੰਦਾ ਸੀ ਕਿ ਮੇਰਾ ਤਾਂ ਫੈਸਲਾ ਸੱਚੇ ਝੂਠੇ ਦਾ ਲੋਕ ਕਰਨਗੇ, ਜਦੋਂ ਕਿ ਇਹਨਾਂ ਦੀ ਸਜ਼ਾ ਨੂੰ ਨਹੀਂ ਮੈਂ ਮੰਨਦਾ, ਲੋਕਾਂ ਦੀ ਕਚਹਿਰੀ 'ਚ ਫੈਸਲਾ ਹੋਊਗਾ।
ਹੂੰ। ਜੀ। ਹੂੰ।
ਤੇ ਲੋਕਾਂ ਦੀ ਕਚਹਿਰੀ 'ਚ ਵੀ ਹੋ ਗਿਆ, ਤੁਹਾਡੀ ਸਰਕਾਰ ਵੀ ਹਾਰ ਗਈ, ਤੁਸੀਂ ਵੀ ਹਾਰ ਗਏ, ਪਰ ਸਾਰਾ ਲਾਣਾ ਬਾਣਾ ਬੋਰੀ ਬਿਸਤਰਾ ਬੰਨ੍ਹ ਕੇ ਪੰਜਾਬ ਆ ਗਿਆ।
ਹੂੰ। ਹੂੰ।
ਤੇ ਭਾਈ ਪੁੱਛੇ ਹੁਣ ਸੱਗੀ ਨਾਲ ਪਰਾਂਦਾ ਉੱਥੇ ਹੀ ਸੋਭਦਾ ਜਿੱਥੇ ਸੱਗੀ ਜੋਗੀ ਥਾਂ ਵੀ ਹੋਵੇ।
ਜੀ। ਹੂੰ।
ਸੋ ਮਨੀਸ਼ ਸਿਸੋਦੀਆ ਜੀ ਨਾਲ ਨਾਲ ਨੇ ਹੁਣ।
ਜੀ।
ਇਹਨਾਂ ਨੂੰ ਪੁੱਛੋ ਕਿ ਬਈ ਭਗਵੰਤ ਮਾਨ ਜੀ ਮੈਂਬਰ ਪਾਰਲੀਮੈਂਟ ਹੁੰਦੇ ਆਖਦੇ ਹੁੰਦੇ ਸੀ ਕਿ ਵੀ ਲੋਕਾਂ ਦੇ ਪੈਸੇ ਨਾਲ ਕੰਮ ਹੁੰਦਾ, ਤੇ ਉਸ ਉਦਘਾਟਨੀ ਬੋਰਡਾਂ ਦੇ ਉੱਤੇ, ਉਦਘਾਟਨੀ ਪੱਥਰਾਂ ਦੇ ਉੱਤੇ ਮਿਸਤਰੀ ਦਾ, ਰਾਜ ਮਿਸਤਰੀ ਦਾ ਨਾਮ, ਮਜ਼ਦੂਰ ਦਾ ਨਾਮ ਲਿਖਿਆ ਜਾਣਾ ਚਾਹੀਦਾ।
ਹੂੰ। ਜੀ। ਹੂੰ। ਹੂੰ।
ਤੇ ਮੈਂ ਕੱਲ ਵੀ ਗੱਲ ਕਰਦੇ ਆਪਾਂ ਗੱਲ ਕਰ ਰਹੇ ਸੀ ਜਿੱਦਣ ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਤੋਰ ਰਹੇ ਸੀ ਕਿ ਹੋਣ ਜਾਣਾ ਕਿ ਭਾਈ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੱਸੋ ਮਜ਼ਦੂਰ ਨੇ ਕਿ ਰਾਜ ਮਿਸਤਰੀ ਨੇ, ਕਿਸ ਨਾਤੇ ਨਾਮ?
ਹੂੰ। ਜੀ। ਜੀ ਬਿਲਕੁਲ। ਹੂੰ। ਜੀ।
ਦੋਵਾਂ ਕੋਲ ਪੰਜਾਬ 'ਚ ਕੋਈ ਸੰਵਿਧਾਨਕ ਅਹੁਦਾ ਨਹੀਂ।
ਹੂੰ।
ਮਨੀਸ਼ ਸਿਸੋਦੀਆ ਜੀ ਤੁਸੀਂ ਆਮ ਆਦਮੀ ਪਾਰਟੀ ਦੇ ਇੰਚਾਰਜ ਹੋ ਸਕਦੇ ਹੋ, ਪੰਜਾਬ ਦੇ ਇੰਚਾਰਜ ਨਹੀਂ।
ਹੂੰ। ਜੀ ਬਿਲਕੁਲ।
ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਨਹੀਂ। ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦੱਸਣਾ ਪੈਣਾ ਕਿ ਤੁਸੀਂ ਤਾਂ ਇਲੈਕਟਡ ਦੀ ਗੱਲ ਕਰਦੇ ਹੁੰਦੇ ਸੀ, ਹੁਣ ਸਿਲੈਕਟਡ ਕਿਉਂ ਥੋਪ ਰਹੇ ਹੋ ਸਾਡੇ ਤੇ?
ਹੂੰ। ਹੂੰ। ਜੀ।
ਜਿਵੇਂ ਰਾਜਪਾਲ ਨੂੰ ਕਹਿੰਦੇ ਸੀ ਨਾ ਤੁਸੀਂ ਸਿਲੈਕਟਡ ਹੋ, ਮੈਂ ਇਲੈਕਟਡ ਹਾਂ, ਉਵੇਂ ਹੀ ਮਨੀਸ਼ ਸਿਸੋਦੀਆ ਜੀ ਤੁਸੀਂ ਇਲੈਕਟਡ ਨਹੀਂ ਸਿਲੈਕਟਡ ਹੋ।
ਹੂੰ।
ਇਹ ਸਿਲੈਕਸ਼ਨ ਤੁਹਾਡੀ ਭਗਵੰਤ ਮਾਨ ਨੇ ਕੀਤੀ ਹੋਊਗੀ, ਇਹ ਕੇਜਰੀਵਾਲ ਨੇ ਕੀਤੀ ਹੋਊਗੀ, ਪੰਜਾਬ ਨੇ ਨਹੀਂ ਕੀਤੀ।
ਹੂੰ। ਜੀ।
ਤੁਸੀਂ ਪੰਜਾਬ ਦੇ ਸੰਵਿਧਾਨਕ ਬੋਰਡਾਂ ਤੇ ਕਿਵੇਂ?
ਹੂੰ।
ਦੂਸਰੇ ਪਾਸੇ
ਜੀ।
ਹੂੰ।
ਸਿੱਖਿਆ ਕ੍ਰਾਂਤੀ ਦੇ ਨਾਂ ਤੇ ਮੈਂ ਉਸੇ ਦਿਨ ਗੱਲ ਕਰ ਰਿਹਾ ਸੀ ਕਿ ਪੱਚੀ ਕਰੋੜ ਫੂਕਣਾ
ਜੀ।
ਤੇ ਅੱਜ ਉਹਦੀ ਸ਼ੁਰੂਆਤ ਹੋ ਗਈ।
ਹੂੰ।
ਬਕਾਇਦਾ ਤੌਰ ਤੇ ਮੁੱਖ ਮੰਤਰੀ ਸਾਹਿਬ ਨਾਲ ਮਨੀਸ਼ ਸਿਸੋਦੀਆ, ਇਹੋ ਜਿਹੇ ਹੋਰ ਸਕੂਲਾਂ 'ਚ ਕਿਤੇ ਮੰਤਰੀ ਜਾ ਰਹੇ ਨੇ।
ਜੀ।
ਆ ਜੌੜਾ ਮਾਜਰਾ ਦੀ ਇੱਕ ਵੀਡੀਓ ਅੱਜ ਖਾਸੀ ਵਾਇਰਲ ਹੋ ਰਹੀ ਹੈ, ਇੱਕ ਸਕੂਲ 'ਚ ਮਾਸਟਰਨੀਆਂ ਨੂੰ, ਮਾਸਟਰਾਂ ਨੂੰ, ਬੱਚਿਆਂ ਨੂੰ, ਮਤਲਬ ਬੱਚਿਆਂ ਸਾਹਮਣੇ ਉਹਨਾਂ ਦੇ ਅਧਿਆਪਕਾਂ ਨਾਲ ਜਿਹੋ ਜਿਹੇ ਢੰਗ ਨਾਲ ਤੁਸੀਂ ਗੱਲ ਕਰ ਰਹੇ ਹੋ
ਹੂੰ। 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 ਜੀ।
ਤੇ ਬੱਚਿਆਂ ਦੇ ਮਨ ਤੇ ਕੀ ਪ੍ਰਭਾਵ ਜਾਊਗਾ? ਮੰਤਰੀ ਆਪਣਾ ਕੀ ਅਸਰ ਛੱਡ ਕੇ ਆ ਰਿਹਾ ਤੇ ਅਧਿਆਪਕਾਂ ਦੇ ਪ੍ਰਤੀ ਤੁਹਾਡਾ ਕੀ, ਉਹਨਾਂ ਦੇ ਮਨ 'ਚ ਕੀ ਜਾਊਗਾ ਤੇ ਉਹਨਾਂ ਦੇ ਪਰਿਵਾਰਾਂ ਦੇ ਕੀ ਜਾਊਗਾ, ਬਾਅਦ ਚੋਂ ਦੇ ਲਿਓ ਚਾਹੇ ਪੇ ਗ੍ਰੇਡ ਜਾਂ ਕੁਛ।
ਹੂੰ। ਹੂੰ।
ਸੋ ਇਹ ਸਾਰੇ ਮਸਲੇ।
ਜੀ।
ਦੂਸਰੇ ਪਾਸੇ ਪੰਜਾਬ 'ਚ ਅਜੇ ਵੀ ਸਕੂਲਾਂ 'ਚ ਨਾ ਪ੍ਰਿੰਸੀਪਲ ਪੂਰੇ ਨੇ, ਨਾ ਮਾਸਟਰ ਪੂਰੇ ਨੇ।
ਹੂੰ। ਹੂੰ।
ਕਿੰਨੇ ਸਕੂਲ ਅਜਿਹੇ ਨੇ ਜਿੱਥੇ ਇੱਕ ਇੱਕ ਮਾਸਟਰ ਕੋਲ ਦਰਜਨਾਂ ਦਰਜਨਾਂ ਕਲਾਸਾਂ ਨੇ ਤੇ ਮਾਸਟਰਾਂ ਕੋਲ ਅਜੇ ਵੀ ਕੰਮ ਕੀ ਹੈ ਜੀ?
ਜੀ। ਜੀ ਬਿਲਕੁਲ।
ਆ ਪਿਛਲੀ ਵਾਰ ਕਿ ਮਾਸਟਰ ਜੀ ਨੋਡਲ ਅਫਸਰ ਲਾਤੇ, ਤੁਹਾਡਾ ਕੰਮ ਹੈ ਜੀ ਜਿੱਥੇ ਝੋਨੇ ਨੂੰ ਪਰਾਲੀ ਨੂੰ ਅੱਗ ਲੱਗੇ ਤੁਸੀਂ ਉਹਦਾ ਰਿਕਾਰਡ ਇਕੱਠਾ ਕਰਨਾ, ਇਹ ਕੰਮ ਮਾਸਟਰਾਂ ਦਾ।
ਹੂੰ। ਹੂੰ। ਹੂੰ।
ਮਾਸਟਰਾਂ ਦਾ ਕੰਮ ਕੀ ਹੈ ਜੀ?
ਹੂੰ।
ਕਿ ਆਮ ਆਦਮੀ ਪਾਰਟੀ ਦੀ ਰੈਲੀ ਹੈ, ਇਹ ਪਿੰਡਾਂ 'ਚ ਗੁਰੂ ਘਰਾਂ ਮੂਹਰੇ ਆ ਕੇ ਬੱਸਾਂ ਖੜ ਜਾਣਗੀਆਂ, ਚੌਂਕਾਂ 'ਚ ਆ ਕੇ ਬੱਸਾਂ ਖੜ ਜਾਣਗੀਆਂ, ਪੰਚਾਇਤ ਘਰ ਮੂਹਰੇ ਬੱਸਾਂ ਖੜ ਜਾਣਗੀਆਂ, ਮਾਸਟਰ ਸੀਟੀਆਂ ਮਾਰ ਮਾਰ ਬੱਸਾਂ 'ਚ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਚੜਾਉਣਗੇ।
ਹੂੰ। ਜੀ। ਹੂੰ। ਹੂੰ।
ਇਹ ਕੰਮ ਮਾਸਟਰਾਂ ਦਾ। ਉਹ ਭਾਈ ਤੁਸੀਂ ਸਿੱਖਿਆ ਤੰਤਰ ਨੂੰ ਮਜ਼ਬੂਤ ਕਰਨਾ ਕਿ ਵੋਟ ਤੰਤਰ?
ਇਹ ਤਾਂ ਕਹਿੰਦੇ ਸੀ ਮਾਸਟਰਾਂ ਨੂੰ ਸਿੱਖਿਆ ਤੋਂ ਬਿਨਾਂ ਕੋਈ ਕੰਮ ਨਹੀਂ ਦਿਆਂਗੇ।
ਹੈ ਜੀ,
ਹੂੰ। ਇਹ ਤਾਂ ਕਹਿੰਦੇ ਸੀ ਕਿ ਸਿੱਖਿਆ ਤੋਂ ਬਿਨਾਂ, ਪੜ੍ਹਾਈ ਤੋਂ ਬਿਨਾਂ ਤਾਂ ਮਾਸਟਰਾਂ ਨੂੰ ਕੋਈ ਕੰਮ ਹੀ ਨਹੀਂ ਦੇਣਾ। ਇੱਥੋਂ ਤੱਕ ਕਿ ਉਹ ਤਾਂ ਕਹਿੰਦੇ ਸੀ ਕਿ ਜਿਹੜਾ ਵੋਟਾਂ ਬਣਾਉਣ ਦਾ ਕੰਮ ਦੇ ਦਿੰਦੇ ਨੇ, ਅਸੀਂ ਤਾਂ ਉਹ ਵੀ ਨਹੀਂ ਦੇਵਾਂਗੇ।
ਉਹਨੂੰ ਦੁਬਾਰਾ ਪੜ੍ਹੋ ਇਹ ਗੱਲ ਨੂੰ। ਨਹੀਂ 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 ਚੀਮਾ ਜੀ, ਉਹਨੂੰ ਦੁਬਾਰਾ ਪੜ੍ਹੋ। ਇਹ ਕਹਿੰਦੇ ਸਿੱਖਿਆ ਤੋਂ ਬਿਨਾਂ ਸਾਰਾ ਕੰਮ ਦੇਵਾਂਗੇ।
ਹੂੰ।
ਉਹ ਉਹ ਗੱਲ ਚੱਲਦੀ ਹੈ ਨਾ ਕਿ ਪ੍ਰਾਈਵੇਟ ਸਕੂਲ 'ਚ ਜਵਾਕ ਦਾਖਲ ਕਰਾਉਣ ਗਿਆ, ਉਹ ਕਹਿੰਦਾ ਜੀ ਕਿਤਾਬਾਂ ਵੀ ਇੱਥੋਂ ਮਿਲਣਗੀਆਂ, ਵਰਦੀ ਵੀ ਇੱਥੋਂ ਮਿਲੂਗੀ, ਬੂਟ ਵੀ ਇੱਥੋਂ ਮਿਲਣਗੇ, ਜਰਾਬਾਂ ਵੀ ਇੱਥੋਂ ਮਿਲਣਗੀਆਂ, ਹੈ ਨਾ, ਆਹ ਟਿਊਸ਼ਨ ਵਾਲੀ ਮੈਡਮ ਵੀ ਇੱਥੋਂ ਮਿਲੂ।
ਹੂੰ। ਜੀ। ਜੀ। ਹੂੰ।
ਕਹਿੰਦੇ ਜੀ ਪੜ੍ਹਾਈ, ਕਹਿੰਦੇ ਜੀ ਉਹ ਬਾਹਰ ਕਿਤੇ ਆਪ ਘਰੇ ਕਰਾ ਲਿਓ ਜਾਂ ਕੋਈ ਹੋਰ ਟਿਊਸ਼ਨ ਲਗਾ ਲਿਓ, ਬਾਕੀ ਸਾਰਾ ਕੁਝ ਸਕੂਲ ਚੋਂ ਮਿਲੂਗਾ, ਪੜ੍ਹਾਈ ਨਹੀਂ ਮਿਲੂਗੀ।
ਜੀ।
ਉਹ ਹਾਲ ਤੁਸੀਂ ਸਰਕਾਰੀ ਸਕੂਲਾਂ ਦਾ ਕਰ ਰਹੇ ਹੋ।
ਹੂੰ।
ਅੱਜ ਵੀ ਪੰਜਾਬ 'ਚ ਗਿਣਤੀ ਸਰਕਾਰੀ ਸਕੂਲ ਵੱਧ ਨੇ, ਪਿੰਡਾਂ ਦਾ ਦਰਮਦਾਰ ਅਜੇ ਵੀ ਸਰਕਾਰੀ ਸਕੂਲਾਂ ਦੇ ਟਿਕਿਆ, ਤੇ ਤੁਸੀਂ ਬਣੇ ਹੋਏ ਢਾਂਚੇ ਨੂੰ ਖਰਾਬ ਕਰ ਰਹੇ ਹੋ।
ਜੀ। ਹੂੰ। ਹੂੰ।
ਮਾਸਟਰਾਂ ਨੂੰ ਕੰਮ ਕੀ ਦਿੱਤਾ ਹੈ ਜੀ?
ਜੀ।
ਬਕਾਇਦਾ ਚਿੱਠੀਆਂ ਕੱਢੀਆਂ ਕਿ ਮਾਸਟਰਾਂ ਦਾ ਕੰਮ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨਾ ਹੋਊਗਾ, ਇਹਨਾਂ ਚੀਜ਼ਾਂ ਦੀ ਵੀਡੀਓ ਪਾਉਣੀ, ਪੋਸਟਾਂ ਪਾਉਣੀਆਂ, ਇੰਸਟਾਗ੍ਰਾਮ ਤੇ ਪੋਸਟਾਂ ਪਾਉਣੀਆਂ, ਇਹ ਮਾਸਟਰਾਂ ਦਾ ਕੰਮ ਹੈ।
ਹੂੰ।
ਹਿਸਾਬ ਕਿਤਾਬ ਲਊਗਾ ਸਿੱਖਿਆ ਜ਼ਿਲ੍ਹਾ ਸਿੱਖਿਆ ਅਫਸਰ, ਤੇ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਹਿਸਾਬ ਲਊਗਾ ਸਿੱਖਿਆ ਵਿਭਾਗ ਦਾ ਸੈਕਟਰੀ, ਤੇ ਸਿੱਖਿਆ ਵਿਭਾਗ ਦੇ ਸੈਕਟਰੀ ਤੋਂ ਮੁੱਖ ਮੰਤਰੀ ਸਾਹਿਬ, ਹੋ ਸਕਦਾ ਹੈ ਮਨੀਸ਼ ਸਿਸੋਦੀਆ ਜੀ ਹਿਸਾਬ ਲੈਣ ਕਿ ਭਾਈ ਦੱਸੋ।
ਹੂੰ। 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 ਜੀ।
ਅੱਗੇ ਹੁੰਦਾ ਸੀ ਅਧਿਆਪਕਾਂ ਦੀ ਰਿਪੋਰਟ ਬਣ ਕੇ ਜਾਂਦੀ ਸੀ ਕਿ ਕਿੰਨੀ ਦੇਰ ਚ ਸਿਲੇਬਸ ਕਰਾਇਆ, ਕਿੰਨੀ ਪੇਪਰਾਂ ਦੀ ਤਿਆਰੀ ਕਰਾਈ, ਕਿੰਨੀ ਦੇਰ ਹਾਜ਼ਰ ਰਹੇ, ਕਿੰਨੇ ਪੀਰੀਅਡ ਲਾਏ, ਤੇ ਹੁਣ ਹਿਸਾਬ ਜਾਇਆ ਕਰੂਗਾ ਕਿੰਨੀਆਂ ਪੋਸਟਾਂ ਪਾਈਆਂ, ਕਿੰਨੇ ਟਵੀਟ ਆਏ, ਕਿੰਨੇ ਸ਼ੇਅਰ ਕੀਤੇ, ਕਿੰਨਿਆਂ ਤੇ ਲਾਈਕ ਆਏ, ਇਹ ਮਾਸਟਰਾਂ ਦੀ ਰਿਪੋਰਟ।
ਹੂੰ। ਹੂੰ। ਬਿਲਕੁਲ। ਹੂੰ। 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 ਜੀ।
ਮਤਲਬ ਕਿੱਧਰ ਨੂੰ ਲੈ ਕੇ ਜਾ ਰਹੇ ਹੋ ਪੰਜਾਬ ਨੂੰ? ਸੋ ਪੰਜਾਬ ਦਾ ਖਜ਼ਾਨਾ ਵੀ
ਮਨਜਿੰਦਰ ਸਿਰਸਾ ਨੇ ਤਾਂ ਸਿੱਧੇ ਸਵਾਲ ਹੀ ਖੜੇ ਕਰਤੇ, ਕਹਿੰਦੇ ਕਿ ਅਧਿਆਪਕਾਂ ਨੂੰ ਆਪ ਆਮ ਆਦਮੀ ਪਾਰਟੀ ਨੇ ਆਪਣੇ ਪ੍ਰਚਾਰਕ ਤੌਰ ਤੇ ਰੱਖ ਲਿਆ।
ਦੇਖੋ, ਮਨਜਿੰਦਰ ਸਿਰਸਾ ਰਾਜਨੀਤਿਕ ਲੀਡਰ ਹੈ।
ਹੂੰ।
ਇਸੇ ਤਰ੍ਹਾਂ ਜਦੋਂ ਇਹ ਬਾਹਰ ਬੈਠੇ ਸੱਤਾ ਤੋਂ ਤਾਂ ਇਹਨਾਂ ਨੂੰ ਲੋਕਾਂ ਦਾ ਫਿਕਰ ਸੀ, ਅੱਜ ਅੱਜ ਉਹ ਸੱਤਾ ਤੋਂ ਬਾਹਰ ਹੈ, ਉਹਨੂੰ ਫਿਕਰ ਹੈ। ਜਦੋਂ ਸੱਤਾ 'ਚ ਆ ਜਾਣਗੇ ਉਹਨਾਂ ਦੀ ਵੀ ਹਾਲ ਇਹੀ ਹੋਣਾ ਹੈ ਨਾ।
ਹੂੰ।
ਆਪਣਾ ਹੋਰ ਵੀ ਕਾਂਗਰਸੀ ਲੀਡਰ ਵੀ ਅੱਜ ਮੈਂ ਦੇਖ ਸੁਖਪਾਲ ਖਹਿਰਾ ਵੀ ਕਾਫੀ ਕੁਝ ਦਿਖਾ ਰਹੇ ਸੀ ਕਿ ਦੇਖੋ ਜੀ ਟਵੀਟ।
ਹੂੰ ਜੀ।
ਮੈਂ ਕਹਿੰਦਾ ਰਾਜਨੀਤਿਕ ਧਿਰਾਂ ਦੀ ਗੱਲ ਛੱਡ ਦਿਓ,
ਹੂੰ।
ਤੁਸੀਂ ਮਾਪਿਆਂ ਦੀ ਮਿਲਣੀ ਦੇ ਨਾਂ ਤੇ ਮਾਪਿਆਂ ਨੂੰ ਇਕੱਠਾ ਕਰ ਰਹੇ ਹੋ, ਸਕੂਲਾਂ 'ਚ ਆ ਜਾਓ ਜੀ।
ਜੀ।
ਕਿਹੜੇ ਦਿਨ ਨੇ ਇਹ? ਜਿਨ੍ਹਾਂ ਦਿਨਾਂ 'ਚ ਪੰਜਾਬ 'ਚ ਕਣਕ ਦੀ ਵਾਢੀ ਚੱਲਦੀ ਹੈ, ਮੰਡੀ ਦੇ ਦਿਨ ਨੇ, ਤੇ ਪੰਜਾਬ ਦਾ ਪਿੰਡ ਸਾਰਾ ਉਹਨਾਂ ਕੰਮਾਂ 'ਚ ਰੁੱਝਿਆ ਹੁੰਦਾ।
ਹੂੰ। ਜੀ ਬਿਲਕੁਲ। ਹੂੰ।
ਤੇ ਤੁਸੀਂ ਤੇ ਦੂਸਰੇ ਪਾਸੇ ਇਹ ਦਿਨ ਉਹ ਨੇ ਜਿਨ੍ਹਾਂ ਦਿਨਾਂ 'ਚ ਸਕੂਲਾਂ 'ਚ ਦਾਖਲੇ ਦੀਆਂ ਪ੍ਰਕਿਰਿਆਵਾਂ ਚੱਲ ਰਹੀਆਂ ਹੁੰਦੀਆਂ,
ਹੂੰ। ਹੂੰ। ਜੀ।
ਤੇ ਅਧਿਆਪਕਾਂ ਨੂੰ ਤੁਸੀਂ ਰੂਟੀਨ 'ਚ ਆਪਣਾ ਕੰਮ ਕਰਨੇ ਨਹੀਂ ਦੇਣਾ, ਉਹਨਾਂ ਤੋਂ ਇਹੋ ਜਿਹੇ ਪੁੱਠੇ ਕੰਮ ਹੀ ਲੈਣੇ ਨੇ।
ਹੂੰ।
ਤੇ ਤੁਸੀਂ ਤੁਹਾਨੂੰ ਇਹ ਲੱਗਦਾ ਇਹ ਫਾਰਮੂਲਾ ਕੀ ਹੈ?
ਹੂੰ।
ਇਹ ਦਿੱਲੀ ਵਾਲਾ ਫਾਰਮੂਲਾ ਕਿ ਇਹ ਸਮਝਾਇਆ ਗਿਆ ਕਿ ਲਓ ਜੀ ਤੁਹਾਨੂੰ ਬੈਠੇ ਬਿਠਾਏ ਇੰਨੇ ਹਜ਼ਾਰ ਮਾਸਟਰ, ਇੰਨੇ ਹਜ਼ਾਰ ਮਾਸਟਰਨੀਆਂ, ਤੁਹਾਨੂੰ ਸੋਸ਼ਲ ਮੀਡੀਆ ਦੇ ਪ੍ਰਚਾਰਕ ਮਿਲ ਗਏ।
ਹੂੰ। ਜੀ।
ਇਹ ਫਾਰਮੂਲੇ ਤੇ ਇਹ ਇਹ ਪੀਆਰ ਕੰਪਨੀਆਂ ਦੇ ਫਾਰਮੂਲੇ ਨੇ ਜਨਾਬ।
ਹੂੰ।
ਤੇ ਇਹਨਾਂ ਤੋਂ ਕਰਾਇਆ ਹੋਇਆ ਕੰਮ ਕੱਲ ਨੂੰ ਖਾਤਿਆਂ 'ਚ ਪਾ ਦੇਣਗੇ।
ਤੇ ਸਰ ਇਹ ਹੂੰ। ਹੂੰ।
ਪੱਚੀ ਕਰੋੜ, ਪਤਾ ਨਹੀਂ ਪੱਚੀ ਕਰੋੜ ਦਾ ਘਟਾਲਾ ਨਿਕਲੂਗਾ, ਯਾਦ ਰੱਖਿਓ ਮੇਰੀ ਅੱਜ ਦੀ ਗੱਲ ਹੈ।
ਹੂੰ। ਜੀ। ਤੇ ਸਰ ਉਧਰਲੇ ਪਾਸੇ ਜੇਕਰ ਪੰਥਕ ਸਫਿਆਂ ਦੀ ਗੱਲ ਕਰੀਏ ਤਾਂ ਉਧਰਲੇ ਪਾਸੇ ਜਿਹੜੀ ਭਲਕੇ ਨੂੰ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਇੱਕ ਜਿਹੜੀ ਬੈਠਕ ਆ ਉਹ ਵੀ ਬੁਲਾ ਲਈ ਗਈ ਹੈ ਜੀ।
ਸਵੇਰ ਨੂੰ ਪੰਥਕ ਤੌਰ ਤੇ ਉੱਤੇ ਵੀ ਦਿਨ ਵੱਡਾ ਰਹਿਣ ਵਾਲਾ, ਸਵੇਰ ਨੂੰ ShiromaniAkaliDal ਦੇ ਤੌਰ ਤੇ ਵੀ ਦਿਨ ਵੱਡਾ ਰਹਿਣ ਵਾਲਾ।
ਜੀ। ਹੂੰ।
ਇੱਕ ਪਾਸੇ ਸਵੇਰੇ ਪੰਜ ਸਿੰਘ ਸਾਹਿਬਾਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠਕ ਹੋਣ ਜਾ ਰਹੀ ਹੈ।
ਜੀ।
ਵੈਸੇ ਮੈਂ ਪਹਿਲਾਂ ਵੀ ਗੱਲ ਕਰਦਾ ਰਿਹਾ ਕਿ ਜਥੇਦਾਰ ਸਾਹਿਬਾਨ ਦੇ ਤੌਰ ਤੇ ਅਜੇ ਨਿਯੁਕਤੀ ਨਹੀਂ ਹੋਈ, ਦੋ ਜਥੇਦਾਰ ਸਾਹਿਬਾਨ ਆਉਂਦੇ ਹੀ ਨਹੀਂਗੇ ਤਖਤ ਸ੍ਰੀ ਹਜੂਰ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ ਦੇ।
ਹੂੰ।
ਤਿੰਨ ਜਥੇਦਾਰ ਸਾਹਿਬਾਨ ਹੁੰਦੇ ਨੇ ਸਾਡੇ ਕੋਲ, ਜਿਨ੍ਹਾਂ ਚੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ।
ਹੂੰ। ਹੂੰ।
ਤੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਗਵਾਈ 'ਚ ਤਿੰਨ ਜਥੇਦਾਰ ਸਾਹਿਬਾਨ ਇਹ ਹੁੰਦੇ ਨੇ, ਨਾਲ ਹੈੱਡ ਗ੍ਰੰਥੀ ਸਾਹਿਬ, ਨਾਲ ਗ੍ਰੰਥੀ ਸਿੰਘਾਂ ਨੂੰ ਬਿਠਾ ਕੇ ਪੰਜ ਸਿੰਘ ਸਾਹਿਬਾਨ ਦੇ ਤੌਰ ਦੇ ਉੱਤੇ ਬੈਠਕ ਕੀਤੀ ਜਾਂਦੀ ਹੈ।
ਹੂੰ। ਜੀ।
ਸਵੇਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸੱਦੀ ਹੈ।
ਹੂੰ। ਹੂੰ।
ਠੀਕ ਹੈ, ਸਿੰਘ ਸਾਹਿਬਾਨ ਦੇ ਤੌਰ ਦੇ ਉੱਤੇ ਗਿਣਤੀ ਪੂਰੀ ਹੋਏਗੀ, ਪੰਜ ਸਿੰਘ ਸਾਹਿਬਾਨ ਬੈਠਕ ਕਰ ਲੈਣਗੇ, ਪਰ ਉਹਨਾਂ 'ਚ ਤਖਤਾਂ ਦੇ ਜਥੇਦਾਰ ਨਹੀਂ ਹੋਣਗੇ, ਕਿਉਂਕਿ ਦਮਦਮਾ ਸਾਹਿਬ ਵਾਲੇ ਨੇ ਸੇਵਾ ਸੰਭਾਲੀ ਨਹੀਂ, ਕੇਸਗੜ੍ਹ ਸਾਹਿਬ ਦੀ ਸੇਵਾ ਇਹਨਾਂ ਕੋਲੇ ਹੈ।
ਜੀ। ਹੂੰ। ਹੂੰ। ਜੀ।
ਹੈਂ ਸੋ ਹੁਣ ਮੈਨੂੰ ਨਹੀਂ ਪਤਾ ਸਵੇਰ ਨੂੰ ਹੈੱਡ ਗ੍ਰੰਥੀ ਸਾਹਿਬ ਦੇ ਤੌਰ ਤੇ ਰਘਵੀਰ ਸਿੰਘ ਨੂੰ ਬਿਠਾਉਣਗੇ ਜਾਂ ਨਹੀਂ, ਜਾਂ ਦੂਸਰੇ ਗ੍ਰੰਥੀ ਸਿੰਘਾਂ ਨੂੰ ਬਿਠਾਉਣਗੇ, ਇਹ ਵੀ ਸਵਾਲ ਹੈਗਾ।
ਹੂੰ। ਹੂੰ। ਹੂੰ।
ਸੋ ਇਹ ਸਭ ਦੇ ਵਿੱਚ ਏਜੰਡਾ ਜਿਹੜਾ ਸਕੱਤਰੇ ਤੋਂ ਅਕਾਲ ਤਖਤ ਸਾਹਿਬ ਤੋਂ ਜਾਰੀ ਹੋ ਰਿਹਾ, ਉਹ ਤਾਂ ਇਹ ਕਹਿੰਦਾ ਕਿ ਜੀ ਖਾਲਸਾ ਪੰਥ ਦੀ ਸਥਾਪਨਾ ਦਾ ਦਿਵਸ ਆ ਰਿਹਾ, ਵਿਸਾਖੀ ਦਾ ਤਿਉਹਾਰ ਆ ਰਿਹਾ ਹੈ ਨਾ।
ਹੂੰ। ਜੀ। ਹੂੰ। ਜੀ ਜੀ।
ਸੋ ਉਸ ਪਾਵਨ ਵਿਸਾਖੀ ਦੇ ਤਿਉਹਾਰ ਦੇ ਮੌਕੇ ਤੇ ਜਦੋਂ ਖਾਲਸਾ ਪੰਥ ਦੀ ਸਥਾਪਨਾ ਸ਼੍ਰੀ ਅਨੰਦਪੁਰ ਸਾਹਿਬ ਹੁੰਦੀ ਹੈ, ਹੈ ਨਾ, ਉਸ ਦਿਨ ਨੂੰ ਪੰਜਾਬ 'ਚ ਜਿਵੇਂ ਵੱਖ-ਵੱਖ ਥਾਵਾਂ ਤੇ ਜਿਸ ਤਰ੍ਹਾਂ ਮਨਾਇਆ ਜਾਂਦਾ, ਉਸ ਦੇ ਮਨਾਉਣ ਦੇ ਸੰਬੰਧ ਦੇ ਵਿੱਚ ਬੈਠਕ ਬੁਲਾਈ ਗਈ ਹੈ।
ਹੂੰ। ਜੀ।
ਪਰ ਪੰਥਕ ਧਿਰਾਂ 'ਚ ਇਸ ਗੱਲ ਨੂੰ ਲੈ ਕੇ ਕੰਨ ਤੇ ਅੱਖਾਂ ਅੰਮ੍ਰਿਤਸਰ ਕੰਨੀ ਲੱਗ ਗਈਆਂ ਨੇ ਕਿ ਕਿਤੇ ਕੱਲ੍ਹ ਨੂੰ ਕੋਈ ਵੱਡੀ ਰਾਜਨੀਤਿਕ ਫੇਰਬਦਲ ਤਾਂ ਨਹੀਂ ਹੋਣ ਵਾਲਾ।
ਜੀ। ਹੂੰ।
ਦੋ ਦਸੰਬਰ ਵਾਲੇ ਫੈਸਲਿਆਂ ਦੇ ਵਿੱਚ ਕੋਈ ਜਮਾ ਮਾਈਨਸ ਤਾਂ ਨਹੀਂ ਹੋਣ ਵਾਲਾ, ਕੋਈ ਘਟਾ ਵਧਾ ਤਾਂ ਨਹੀਂ ਹੋਣ ਵਾਲਾ?
ਹੂੰ। ਹੂੰ।
ਕਿਉਂਕਿ ਜਦੋਂ ਪੰਜ ਮੈਂਬਰੀ ਕਮੇਟੀ ਵਾਲਾ ਮਸਲਾ ਉੱਭਰਿਆ ਸੀ, ਉਹ ਚਿੱਠੀਆਂ ਵਾਲਾ ਡਰਾਮਾ ਹੋਇਆ ਕਿ ਜੀ ਗੁਰਦੁਆਰਿਆਂ ਨੂੰ ਚਿੱਠੀਆਂ ਲਿਖਤੀਆਂ ਜੀ ਕਿ ਇਹ ਕਿਵੇਂ ਭਰਤੀ ਕਰ ਰਹੇ ਨੇ ਜੀ, ਅਕਾਲ ਤਖਤ ਸਾਹਿਬ ਦੇ ਹੁਕਮ ਕਿਵੇਂ ਕਹਿ ਸਕਦੇ ਨੇ ਜੀ, ਇਹ ਇਕੱਲੇ ਥੋੜਾ ਮਾਨਤਾ ਪ੍ਰਾਪਤ ਨੇ ਜੀ।
ਜੀ। ਹੂੰ। ਜੀ। ਹੂੰ।
ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਹੀ ਬਿਆਨ ਆਇਆ ਸੀ।
ਜੀ।
ਉਸ ਬਿਆਨ ਦੇ ਆਧਾਰ ਤੋਂ ਕੀ ਸਵੇਰ ਨੂੰ ਪੰਜ ਮੈਂਬਰੀ ਕਮੇਟੀ ਤੇ ਕੋਈ ਰੋਕ ਲਾਉਣ ਦੀ ਪ੍ਰਕਿਰਿਆ ਹੋ ਸਕਦੀ ਹੈ?
ਜੀ।
ਕੀ ਉਹਨਾਂ ਨੂੰ ਕੋਈ ਨਵਾਂ ਆਦੇਸ਼ ਆ ਸਕਦਾ ਹੈ?
ਹੂੰ।
ਕੀ ਇਸ ਗੱਲ ਨੂੰ ਲੈ ਕੇ ਨਵਾਂ ਬਵਾਲ ਖੜਾ ਹੋ ਸਕਦਾ ਹੈ?
ਜੀ।
ਜਾਂ ਇਸ ਮਸਲੇ ਦੇ ਉੱਤੇ ਅਜੇ ਪਾਸਾ ਵੱਟਣਗੇ ਸਿੰਘ ਸਾਹਿਬਾਨ, ਰੋਹ ਦੇਖਣਗੇ?
ਹੂੰ। ਜੀ।
ਅੱਜ ਦੀ ਰਾਤ ਵੀ ਬਹੁਤ ਕੁਝ ਹੈ ਕਹਿਣ ਲਈ। ਤੇ ਦੂਸਰੇ ਪਾਸੇ ਕੱਲ ਨੂੰ ਦੁਪਹਿਰ ਨੂੰ ਦੋ ਢਾਈ ਵਜੇ ShiromaniAkaliDal ਬਾਦਲ ਧਿਰ ਨੇ ਆਪਣੀ ਵਰਕਿੰਗ ਕਮੇਟੀ ਦੀ ਬੈਠਕ ਬੁਲਾ ਲਈ ਹੈ, ਜਿਹਦੇ ਵਿੱਚ ਕਹਿੰਦੇ ਤਰੀਕ ਤੈਅ ਹੋਣੀ ਹੈ ਕਿ ਡੈਲੀਗੇਟਾਂ ਦਾ ਇਜਲਾਸ ਕਦੋਂ ਕਰਨਾ ਹੈ, ਕਿਉਂਕਿ ਕੱਲ ਨੂੰ ਦੱਸਿਆ ਜਾ ਰਿਹਾ ਕਿ ਜ਼ਿਲ੍ਹਾ ਪੱਧਰ ਤੇ ਅਕਾਲੀ ਦਲ ਬਾਦਲ ਧਿਰ ਨਾਲ ਸੰਬੰਧਿਤ ਸਾਰੇ ਡੈਲੀਗੇਟਾਂ ਦੀ ਸੂਚੀ ਆ ਜਾਣੀ ਹੈ।
ਹੂੰ। ਹੂੰ। ਜੀ। ਹੂੰ। ਹੂੰ।
ਤੇ ਇਹ ਵੀ ਤੈਅ ਹੈ ਕਿ ਜਿਹੜੇ ਪੰਜਾਬ ਪੱਧਰ ਦੇ ਡੈਲੀਗੇਟ ਚੁਣੇ ਜਾਣੇ ਨੇ, ਉਹਨਾਂ ਦੇ ਵਿੱਚੋਂ ਸਪਸ਼ਟ ਹੈ ਕਿ ਜੀ ਅਸੀਂ ਸਾਰੇ ਅਧਿਕਾਰ ਬਲਵਿੰਦਰ ਸਿੰਘ ਭੁੰਦੜ ਨੂੰ ਸੌਂਪਦੇ ਹਾਂ।
ਜੀ। ਹੂੰ।
ਬਈ ਜੇ ਥੱਲਿਓਂ ਡੈਲੀਗੇਟ ਚੁਣ ਕੇ ਆਏ ਹੋ, ਫਿਰ ਡੈਲੀਗੇਟਾਂ ਚੋਂ ਡੈਲੀਗੇਟ ਚੁਣੋ ਨਾ।
ਹੂੰ।
ਫਿਰ ਜੇ ਪ੍ਰਧਾਨ ਨੂੰ ਅਧਿਕਾਰ ਦੇਣਾ ਤੇ ਕੱਲ ਨੂੰ ਪ੍ਰਧਾਨ ਵੀ ਉਹਨਾਂ ਨੇ ਤੁਸੀਂ ਉਹ ਚੁਣਨਾ।
ਜੀ ਜੀ।
ਤਾਂ ਫਿਰ ਇਹ ਫਾਰਮੂਲਾ ਤਾਂ ਤੂੰ ਮੈਨੂੰ ਚੁਣ ਮੈਂ ਤੈਨੂੰ ਚੁਣ ਉਹ ਵਾਲਾ ਹੋ ਗਿਆ ਕਿ ਜੀ ਡੈਲੀਗੇਟ ਵੀ ਉਹ ਆਪੇ ਚੁਣ ਲੈਣਗੇ ਤੇ ਜਿਨ੍ਹਾਂ ਨੂੰ ਉਹ ਚੁਣਨਗੇ ਉਹ ਉਸੇ ਪ੍ਰਧਾਨ ਨੂੰ ਚੁਣ ਲੈਣਗੇ ਜਿਹਨੂੰ ਚਾਹਣਗੇ।
ਹੂੰ। ਜੀ। ਹੂੰ।
ਸੋ ਇਸ ਲਈ ਕੱਲ ਨੂੰ ਇੱਕ ਤਾਂ ਇਜਲਾਸ ਦੀ ਤਰੀਕ ਦਾ ਐਲਾਨ ਹੋ ਜਾਣਾ, ਜਿਹੜੀ ਮੰਨੀ ਜਾ ਰਹੀ ਹੈ ਵਿਸਾਖੀ ਦੇ ਬਿਲਕੁਲ ਨੇੜੇ ਤੇੜੇ ਹੋ ਸਕਦੀ ਹੈ।
ਜੀ। ਜੀ।
ਹੋ ਸਕਦਾ ਵਿਸਾਖੀ ਤੋਂ ਦੋ ਤਿੰਨ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੂੰ ਮੁੜ ਕੇ ਬਾਦਲ ਪ੍ਰਧਾਨ ਮਿਲ ਜਾਣ, ਤਾਂ ਕਿ ਵਿਸਾਖੀ ਮੌਕੇ ਇੱਕ ਵੱਡੀ ਰੈਲੀ, ਵੱਡੀ ਕਾਨਫਰੰਸ, ਵੱਡਾ ਇਕੱਠ ਦਿਖਾਇਆ ਜਾਵੇ, ਸ਼ਕਤੀ ਪ੍ਰਦਰਸ਼ਨ।
ਜੀ। ਹੂੰ। ਜੀ। ਹੂੰ।
ਕੁਝ ਧਿਰਾਂ ਕਹਿੰਦੇ ਅਜੇ ਵੀ ਸਲਾਹ ਦੇ ਰਹੀਆਂ ਕਿ ਸੁਖਬੀਰ ਜੀ ਕੁਝ ਦੇਰ ਲਈ ਲਾਂਭੇ ਰਹਿ ਲਓ, ਅਜੇ ਕਿਸੇ ਹੋਰ ਨੂੰ ਚੁਣਾ ਲਓ, ਬਾਅਦ ਚੋਂ ਤੁਸੀਂ ਆ ਜਿਓ।
ਹੂੰ। ਜੀ।
ਤੇ ਕਹਿੰਦੇ ਫਿਰ ਨੇੜਲੇ ਸਲਾਹ ਦੇ ਰਹੇ ਨੇ ਕਿ ਅੱਛਾ ਜੀ ਇਹੀ ਕੁਝ ਕਰਨਾ ਸੀ, ਫਿਰ ਤਾਂ ਭੁੰਦੜ ਬਣਿਆ ਹੀ ਸੀ, ਫਿਰ ਇੰਨਾ ਕੁਝ ਕਾਹਨੂੰ ਆ ਮੈਨੇਜਮੈਂਟ ਕਰਨੀ ਸੀ ਸਾਰੀ ਉੱਪਰ ਥੱਲੇ।
ਹੂੰ। ਜੀ। ਹੂੰ।
ਸੋ ਇਸ ਲਈ ਕਹਿੰਦੇ ਜੇ ਹੁਣ ਸਾਰੀ ਮੈਨੇਜਮੈਂਟ ਕੀਤੀ ਆ ਉਹ ਤਾਂ ਪ੍ਰਧਾਨ ਜੀ ਨੂੰ ਪ੍ਰਧਾਨ ਬਣਾਉਣ ਲਈ ਕੀਤੀ ਆ। ਸੋ ਇਸ ਲਈ ਪ੍ਰਧਾਨ ਜੀ ਹੀ ਪ੍ਰਧਾਨ ਬਣਨਗੇ।
ਜੀ।
ਸੋ ਵਿਸਾਖੀ ਤੇ ਬਾਦਲ ਧਿਰ ਨੂੰ ਮੁੜ ਕੇ ਬਾਦਲ ਪ੍ਰਧਾਨ ਕਾਗਜ਼ੀ ਤੌਰ ਤੇ ਵੀ ਮਿਲ ਜਾਣਗੇ, ਇਹ ਵੀ ਸਵੇਰ ਨੂੰ ਤੈਅ ਹੋ ਜਾਣਾ ਜੀ, ਉਹਦੀ ਤਰੀਕ ਸਮਾਂ ਤੈਅ ਹੋ ਜਾਣਾ ਸਵੇਰ।
ਹੂੰ। ਹੂੰ। ਜੀ, ਤੇ ਸਰ ਉਧਰਲੇ ਪਾਸੇ ਇੱਕ ਖਬਰ ਇਹ ਵੀ ਆਈ ਆ ਕਿ ਅੱਜ ਜਿਹੜਾ ਮੋਗਾ ਸੈਕਸ ਸਕੈਂਡਲ ਮਾਮਲੇ ਦੇ ਵਿੱਚ ਲੰਬੇ ਸਮੇਂ ਬਾਅਦ ਅੱਜ ਜਿਹੜੀ ਮੁਲਜ਼ਮਾਂ ਨੂੰ ਸਜ਼ਾ ਸੁਣਾਈ ਗਈ ਆ ਸੀਬੀਆਈ ਕੋਰਟ ਦੇ ਵੱਲੋਂ।
ਚੀਮਾ ਜੀ, ਆਪਾਂ ਪਿਛਲੇ ਲਗਭਗ ਮਹੀਨਾ ਖੰਡ ਤੋਂ ਪੰਜਾਬ 'ਚ ਪੁਲਿਸ ਦੇ ਢੰਗ ਤਰੀਕੇ ਤੇ ਵਤੀਰੇ ਤੇ ਉਹਨਾਂ ਦੇ ਵਿਵਹਾਰ ਤੇ ਉਹਨਾਂ ਦੀਆਂ ਕਾਰਵਾਈਆਂ ਤੇ ਸਵਾਲ ਚੁੱਕਦੇ ਹੋਏ ਗੱਲ ਕਰਦੇ ਹਾਂ ਕਿ ਪੁਲਿਸ ਰਾਜ ਵੱਲ ਨੂੰ ਵਧ ਰਿਹਾ ਪੰਜਾਬ।
ਹੂੰ। ਜੀ ਬਿਲਕੁਲ ਜੀ।
ਇਹ ਇਹ ਪਿਛਲੇ ਪੁਲਿਸ ਰਾਜ ਦੀਆਂ ਉਦਾਹਰਨਾਂ ਸਾਡੇ ਸਾਹਮਣੇ ਬਾਰ-ਬਾਰ ਆਉਂਦੀਆਂ। ਕਦੇ ਕਿਸੇ ਝੂਠੇ ਪੁਲਿਸ ਮੁਕਾਬਲੇ ਵਾਲਿਆਂ ਨੂੰ ਹੁਣ ਸਜ਼ਾਵਾਂ ਮਿਲਦੀਆਂ, ਕਦੇ ਅਠਾਰਾਂ ਸਾਲ ਪੁਰਾਣਾ ਮਾਮਲਾ ਜਿਹ 'ਚ ਪੁਲਿਸ ਪੁਲਿਸ ਵਾਲੇ ਦੋਸ਼ੀ ਸਾਬਤ ਹੋਏ ਨੇ, ਚਾਰ ਪੁਲਿਸ ਵਾਲੇ।
ਹੂੰ। ਜੀ। ਹੂੰ।
ਮੈਂ ਕਹਿੰਦਾ ਸਜ਼ਾ ਚਾਹੇ ਪੰਜ ਸਾਲ ਦੀ ਹੈ, ਚਾਹੇ ਦੋ ਦੋ ਲੱਖ ਦਾ ਜੁਰਮਾਨਾ, ਸਵਾਲ ਇਹ ਨਹੀਂ, ਸਵਾਲ ਦੋਸ਼ੀ ਸਾਬਤ ਹੋਏ ਹੋ ਤੁਸੀਂ ਕਿ ਤੁਸੀਂ ਗਲਤ ਤਰੀਕੇ ਨਾਲ ਸੈਕਸ ਸਕੈਂਡਲ 'ਚ ਫਸਾ ਰਹੇ ਸੀ ਲੋਕਾਂ ਨੂੰ, ਤੁਸੀਂ ਧੱਕ ਰਹੇ ਸੀ ਉਹਨਾਂ ਨੂੰ ਇਸ ਪ੍ਰਕਿਰਿਆ ਲਈ, ਨਹੀਂ ਪੈਸੇ ਦਿਓ।
ਜੀ। ਜੀ। ਹੂੰ। ਜੀ।
ਸੋ ਆਹ ਤਰੀਕਾ ਹੀ ਅੱਜ ਵਾਲੀ ਸਥਿਤੀ 'ਚ ਫੇਟ ਕਰਾ।
ਹੂੰ।
ਪੰਜਾਬ ਤਾਂ ਰੌਲਾ ਪਾਈ ਜਾਂਦਾ ਕਿ ਬਈ ਬੀਬੀ ਦੇ ਕੋਠੀ ਕੰਨੀ ਨੂੰ ਕਦੋਂ ਜਾਊਗਾ ਬਲਡੋਜ਼ਰ।
ਹੂੰ। ਜੀ।
ਵੈਸੇ ਆਪਾਂ ਬਲਡੋਜ਼ਰ ਕਲਚਰ ਦੇ ਹੱਕ 'ਚ ਨਹੀਂ ਰਹੇ, ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਕਿ ਤਰੀਕਾ ਸਹੀ ਨਹੀਂ, ਕਾਨੂੰਨ ਕਾਰਵਾਈ ਕਰੇ।
ਜੀ। ਜੀ।
ਪਰ ਪੰਜਾਬ ਤਾਂ ਕਹਿਣ ਲੱਗ ਗਿਆ ਨਾ ਕਿ ਪਿੰਡਾਂ 'ਚ ਤਾਂ ਬੜੀ ਛੇਤੀ ਪਹੁੰਚ ਜਾਂਦਾ ਬਲਡੋਜ਼ਰ, ਜਿੱਥੇ ਬਲਡੋਜ਼ਰ ਨਹੀਂ ਜਾਂਦਾ ਉੱਥੇ ਮਜ਼ਦੂਰ ਕੋਠੇ ਚੜ੍ਹ ਕੇ ਛੱਤਾਂ ਤੋੜਨ ਲੱਗ ਜਾਂਦੇ ਨੇ।
ਹੂੰ। ਜੀ।
ਤੇ ਬੀਬੀ ਦੀ ਕੋਠੀ ਕੰਨੀ ਕਿਉਂ ਨਹੀਂ ਗਿਆ ਅਜੇ ਤੱਕ?
ਜੀ। ਹੂੰ।
ਤੇ ਦੂਸਰੇ ਪਾਸੇ ਮੈਂ ਕਹਿੰਦਾ ਬੀਬੀ ਤੇ ਵੀ ਕਾਨੂੰਨੀ ਕਾਰਵਾਈ ਕਰੋ, ਨਾ ਤੋੜੋ ਉਹਦਾ ਘਰ, ਤੁਸੀਂ ਕਰੋ ਕਾਨੂੰਨ ਅਨੁਸਾਰ ਉਹਦੇ ਤੇ ਜੋ ਅਦਾਲਤ ਦੇ ਵਿੱਚ ਉਹਦੀ ਅਟੈਚ ਹੁੰਦੀ ਹੈ ਪ੍ਰਾਪਰਟੀ ਕਰੋ, ਪਰ ਉੱਥੇ ਤੱਕ ਤਾਂ ਜਾਓ ਕਿ ਬੀਬੀ ਲਿਆਉਂਦੀ ਕਿੱਥੋਂ ਸੀ ਮਾਲ, ਕਿਹਦੇ ਸ਼ਹਿ ਤੇ ਵੇਚਦੀ ਸੀ, ਕਿਹਨੂੰ ਫੋਨ ਮਿਲਾਉਣਾ ਚਾਹੁੰਦੀ ਸੀ, ਉਹ ਕਦੋਂ ਸਾਹਮਣੇ ਲਿਆਉਂਗੇ?
ਹੂੰ। ਜੀ। ਹੂੰ। ਜੀ ਜੀ। ਹੂੰ। ਜੀ ਬਿਲਕੁਲ। ਹੂੰ।
ਅੱਜ ਇੱਕ ਸਰਪੰਚ ਦਾ ਮਸਲਾ ਆ ਗਿਆ, ਆਮ ਆਦਮੀ ਪਾਰਟੀ ਨਾਲ ਸੰਬੰਧਿਤ, ਕਹਿੰਦੇ ਸਰਪੰਚ ਸਾਹਮਣੇ ਆ ਗਿਆ ਜੀ, ਉਹ ਫੜਿਆ ਗਿਆ ਮਾਲ ਸਣੇ।
ਜੀ। ਹੂੰ। ਜੀ ਬਿਲਕੁਲ।
ਹੁਣ ਬਾਈ ਸੋ ਇਸ ਲਈ ਇਹ ਪਹਿਲੂ ਬਹੁਤ ਵੱਡਾ ਬਣਨਾ, ਚਾਹੇ ਇਹ ਤਾਂ ਸ਼ੁਕਰ ਹੈ ਕਰਨਲ ਬਾਠ ਕਾਂਡ ਵਾਪਰ ਗਿਆ ਪੰਜਾਬ 'ਚ,
ਹੂੰ। ਹੂੰ। ਜੀ ਬਿਲਕੁਲ।
ਨਹੀਂ ਤਾਂ ਹਰ ਰੋਜ਼ ਦੋ ਦਿਨਾਂ 'ਚ ਇੱਕ ਐਨਕਾਊਂਟਰ ਹੋ ਰਿਹਾ ਸੀ ਪੰਜਾਬ 'ਚ। ਪਿਛਲੇ ਨੱਬੇ ਦਿਨਾਂ 'ਚ ਇਕਤਾਲੀ ਐਨਕਾਊਂਟਰ ਸੀ ਪੰਜਾਬ 'ਚ।
ਹੂੰ। ਉਸ ਦਿਨ ਤੋਂ ਕੁਝ ਠੱਲਰ ਪਈ ਹੈ ਇਸ ਨੂੰ।
ਜਿਸ ਦਿਨ ਦਾ ਬਾਠ ਕਾਂਡ ਹੋਇਆ ਉਹ ਤੋਂ ਬਾਅਦ ਇਹ 'ਚ ਠੱਲ ਆਈ ਹੈ, ਉਹ ਤੋਂ ਬਾਅਦ ਇਹ 'ਚ ਰੁਕਾਵਟ ਆਈ ਹੈ।
ਹੂੰ। ਜੀ ਬਿਲਕੁਲ।
ਸੋ ਇਸ ਲਈ ਤਾਂ ਧੰਨਵਾਦ ਆ ਬਾਠ ਸਾਹਿਬ ਦਾ ਕਿ ਪੰਗਾ ਹੋ ਗਿਆ, ਨਹੀਂ ਤਾਂ ਰੋਜ਼ ਹੀ ਕੰਮ ਚੱਲੀ ਜਾਣਾ ਸੀ।
ਹੂੰ। ਜੀ।
ਉਸੇ ਤਰ੍ਹਾਂ ਮੈਨੂੰ ਲੱਗਦਾ ਹੋ ਸਕਦਾ ਕਿ ਬੀਬੀ ਫੜੇ ਜਾਣ ਤੋਂ ਬਾਅਦ ਥਾਰ ਵਾਲੀ ਬੀਬੀ ਜਾਂ ਸਰਪੰਚ ਫੜੇ ਜਾਣ ਤੋਂ ਬਾਅਦ ਹੋ ਸਕਦਾ ਬਲਡੋਜ਼ਰ ਕਲਚਰ 'ਚ ਵੀ ਥੋੜ੍ਹੀ ਜਿਹੀ ਰੋਕ ਆ ਜਾਵੇ ਕਿ ਤਾਂ ਆਪਣੇ ਕੰਨੀ ਨੂੰ ਕਿਵੇਂ ਜਾਵਾਂਗੇ, ਹੁਣ ਕੀ ਜਵਾਬ ਦੇਵਾਂਗੇ।
ਹੂੰ। ਜੀ। ਹੂੰ।
ਪਰ ਬਸ਼ਰਮਾਂ ਦੀ ਡੁੱਲੀ ਦਾਲ ਕਹਿੰਦੇ
ਜੀ। ਹੂੰ।
ਐਂ ਲਿਟਰੇਟ ਪੀਂਦੇ ਆ, ਕੋਈ ਗੱਲ ਨਹੀਂ। ਸੋ ਇਹ ਬਸ਼ਰਮਪਣ ਹੈ, ਪਰ ਪੰਜਾਬ ਪੁਲਿਸ ਰਾਜ ਕੰਨੀ ਨੂੰ ਵੱਧ ਰਿਹਾ, ਇਹ ਪਹਿਲੂ ਬਹੁਤ ਗੰਭੀਰ ਹੈ।
ਹੂੰ। ਜੀ। ਜੀ। ਤੇ ਸਰ ਇੱਕ ਰਿਪੋਰਟ ਇਹ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਭੇਡਾਂ ਵੀ ਵੱਧ ਚੁੱਕੀਆਂ ਨੇ।
ਪੰਜਾਬ 'ਚ ਕਹਿੰਦੇ ਭੇਡਾਂ ਬੱਕਰੀਆਂ ਵੱਧ ਗਈਆਂ,
ਹੂੰ।
ਮੈਸਾਂ ਘਟ ਗਈਆਂ।
ਜੀ।
ਵੈਸੇ ਤਾਂ ਇਹ ਪੰਜਾਬ ਸਰਕਾਰ ਦੀ ਰਿਪੋਰਟ ਹੈ ਤੇ ਸਹੀ ਮਾਇਨੇ 'ਚ ਭਾਈ ਪਸ਼ੂ ਪਾਲਣ ਨਾਲ ਸੰਬੰਧਿਤ ਰਿਪੋਰਟ ਆ।
ਹੂੰ।
ਭੇਡਾਂ ਦਾ ਮਤਲਬ ਦੂਈਆਂ ਨਾ ਸਮਝ ਲਓ ਜਿਹੜੀਆਂ ਭੇਡਾਂ ਬਾਰੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਗੱਲ ਚੱਲਦੀ ਹੈ। ਵੈਸੇ ਉਹ ਵੀ ਬਹੁਤ ਵਧੀਆ ਨੇ ਔਰ ਉਹ ਸਾਰੀਆਂ ਪਾਰਟੀਆਂ 'ਚ ਵਧੀ ਜਾਂਦੀਆਂ ਨੇ, ਹੈ ਨਾ।
ਜੀ ਬਿਲਕੁਲ।
ਸੋ ਇਹ ਇਹ ਵੱਖਰਾ ਸਵਾਲ ਹੈ, ਪਰ ਆਪਾਂ ਅੱਜ ਪਸ਼ੂ ਧਨ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ।
ਹੂੰ।
ਇਹ ਪੰਜਾਬ ਸਰਕਾਰ ਦੇ ਪਸ਼ੂ ਪਾਲਣ ਵਿਭਾਗ ਦੇ ਹਵਾਲੇ ਨਾਲ ਰਿਪੋਰਟ ਹੈ ਤੇ ਔਰ ਇਸ ਰਿਪੋਰਟ ਨੂੰ ਜਨਤਕ ਤੌਰ ਤੇ ਸਾਹਮਣੇ ਲਿਆਉਣ ਦੇ ਵਿੱਚ ਚਰਨਜੀਤ ਭੁੱਲਰ ਹੋਰਾਂ ਦਾ ਬਹੁਤ ਅਹਿਮ ਰੋਲ ਹੈ।
ਹੂੰ। ਜੀ। ਹੂੰ।
ਸੀਨੀਅਰ ਪੱਤਰਕਾਰ ਨੇ, ਪੰਜਾਬੀ ਟ੍ਰਿਬਿਊਨ ਦੀ ਅੱਜ ਖਬਰ ਹੈ ਜਿਹਦੇ ਵਿੱਚੋਂ ਦਮ ਭਰਦੇ ਨੇ ਕਿ ਪੰਜਾਬ ਦੇ ਵਿੱਚ ਪਿਛਲੇ ਤੀਹ ਸਾਲਾਂ 'ਚ ਪੱਚੀ ਲੱਖ ਮੈਸਾਂ ਘਟ ਗਈਆਂ।
ਹੂੰ।
ਜੀ।
ਉਹ ਕਹਿੰਦੇ ਕਿ ਜੇਕਰ ਆਪਾਂ ਹੁਣ ਦੀ ਗੱਲ ਕਰੀਏ ਵੀਹ ਸੌ ਉੱਨੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਦੇ ਹਵਾਲੇ ਨਾਲ, ਤਾਂ ਇਹਨਾਂ ਪੰਜ ਸਾਲਾਂ 'ਚ ਛੇ ਲੱਖ ਦੇ ਕਰੀਬ ਮੈਸਾਂ ਘਟ ਗਈਆਂ।
ਹੂੰ
ਪੰਜ ਪੁਆਇੰਟ ਅਠੱਤਰ ਲੱਖ ਓਵਰਆਲ ਪੰਜਾਬ 'ਚ ਪਸ਼ੂ ਧਨ ਦੀ ਗਿਰਾਵਟ ਆਈ ਹੈ ਇਹਨਾਂ ਚਾਰ ਪੰਜ ਸਾਲਾਂ 'ਚ।
ਜੀ।
ਤੇ ਜਦੋਂ ਕਿ ਪਿਛਲੇ ਤੀਹ ਸਾਲਾਂ 'ਚ ਪੱਚੀ ਲੱਖ, ਉੱਨੀ ਸੌ ਬਾਨਵੇਂ ਦੇ ਵਿੱਚ ਪੰਜਾਬ 'ਚ ਸੱਠ ਲੱਖ ਮੈਸ ਸੀ,
ਹੂੰ ਜੀ। ਹੂੰ ਜੀ।
ਦੋ ਹਜ਼ਾਰ ਉੱਨੀ 'ਚ ਆ ਕੇ ਚਾਲੀ ਲੱਖ ਮੈਸ ਰਹਿ ਗਈ, ਤੇ ਵੀਹ ਸੌ ਚੌਵੀ 'ਚ ਜਦੋਂ ਅੱਜ ਆਪਾਂ ਗੱਲ ਕਰ ਰਹੇ ਹਾਂ ਤਾਂ ਪੈਂਤੀ ਲੱਖ ਦੇ ਕਰੀਬ ਮੈਸ ਹੈ।
ਹੂੰ
ਤੇ ਪੰਜਾਬ, ਪੰਜਾਬ ਦੀ ਪਹਿਚਾਣ ਦੁੱਧ ਮੱਖਣ ਵਾਲਾ ਪੰਜਾਬ ਹੈ ਨਾ, ਦਹੀਂ ਲੱਸੀ ਵਾਲਾ ਪੰਜਾਬ।
ਜੀ। ਹੂੰ ਜੀ।
ਵੈਸੇ ਪੰਜਾਬ ਦੀ ਨਿਸ਼ਾਨੀ ਸੀ ਕਿਸੇ ਸਮੇਂ ਚਿੱਟੇ ਦਾ ਮਤਲਬ ਦੁੱਧ, ਚਿੱਟੇ ਦਾ ਮਤਲਬ ਘਿਓ, ਚਿੱਟੇ ਦਾ ਮਤਲਬ ਮੱਖਣ, ਚਿੱਟੇ ਦਾ ਮਤਲਬ ਦਹੀਂ ਲੱਸੀ, ਹੈ ਨਾ।
ਜੀ। ਜੀ। ਹੂੰ ਜੀ।
ਤੇ ਅੱਜ ਚਿੱਟੇ ਦਾ ਮਤਲਬ ਕੀ ਬਣ ਕੇ ਰਹਿ ਗਿਆ?
ਹੂੰ
ਮਤਲਬ ਜ਼ਹਿਰ।
ਹੂੰ ਜੀ।
ਅੱਜ ਅਸੀਂ ਉਸ ਚਿੱਟੇ ਦੀ ਪਛਾਣ ਨਾ ਲੈਂਦਿਆਂ ਵੀ ਲੋਕਾਂ ਨੂੰ ਝਿਜਕ ਆਉਂਦੀ ਹੈ ਕਿ ਅਸੀਂ ਚਿੱਟੇ ਦਾ ਮਤਲਬ ਉਹ ਹੈ।
ਜੀ।
ਸੋ ਉਸ ਸਮੇਂ 'ਚ ਜਦੋਂ ਦੁੱਧ ਮੱਖਣਾ ਦੀ ਪੰਜਾਬ ਨੂੰ ਲੋੜ ਹੈ ਤੇ ਪੰਜਾਬ ਦੇ ਅੰਕੜੇ ਦੱਸਦੇ ਨੇ ਕਿ ਲਗਾਤਾਰ ਪਿੰਡਾਂ 'ਚੋਂ ਦੇਖੋ ਖਪਤ ਵੱਧ ਰਹੀ ਹੈ ਦੁੱਧ ਦੀ, ਦੁੱਧ ਵਾਲੀਆਂ ਚੀਜ਼ਾਂ ਦੀ ਲੋੜ ਵੱਧ ਰਹੀ ਹੈ,
ਹੂੰ ਜੀ। ਹੂੰ ਜੀ ਬਿਲਕੁਲ, ਦੁੱਧ ਵੱਧ ਰਿਹਾ, ਦੁੱਧ ਦੀ ਪ੍ਰੋਡਕਸ਼ਨ ਵੀ ਵੱਧ ਰਹੀ ਹੈ।
ਪੈਦਾਵਾਰ, ਹਾਂ ਮਤਲਬ ਪਿੰਡ ਦੀਆਂ ਡੈਰੀਆਂ 'ਚ ਦੁੱਧ ਵੱਧ ਰਿਹਾ ਤੇ ਪਿੰਡਾਂ 'ਚੋਂ ਪਸ਼ੂ ਗਾਇਬ ਹੈ।
ਹੂੰ
ਠੀਕ ਹੈ, ਸਰਕਾਰੀ ਅੰਕੜੇ ਦਮ ਭਰੀ ਜਾਂਦੇ ਨੇ। ਉਹ ਕਹਿੰਦੇ ਨਹੀਂ ਜੀ ਹੁਣ ਨਾ ਨਸਲਾਂ ਇਹੋ ਜਿਹੀਆਂ ਆ ਗਈਆਂ ਜਿਹਦੇ ਕਰਕੇ ਦੁੱਧ ਦਾ ਪੈਦਾਵਾਰ ਵੱਧ ਗਈ ਹੈ ਨਾ, ਦੁੱਧ ਦਾ ਉਤਪਾਦਨ ਵੱਧ ਗਿਆ, ਪਰ ਕਹਿੰਦੇ ਜੀ ਮਤਲਬ ਕਿ ਬੇਸ਼ੱਕ ਪਸ਼ੂ ਧਨ ਘਟਿਆ ਹੋਵੇ, ਪਰ ਸੱਚਾਈ ਇਹ ਹੈ ਕਿ ਪੰਜਾਬ 'ਚ ਮੈਸਾਂ ਦੀ ਗਿਣਤੀ ਘਟ ਰਹੀ ਆ ਤੇ ਬਾਕੀ ਦੂਸਰੇ ਪਾਸੇ ਬੱਕਰੀ ਪਾਲਣ ਦਾ ਰੁਝਾਨ ਵਧਿਆ ਪੰਜਾਬ 'ਚ।
ਹੂੰ ਜੀ। ਹੂੰ ਹੂੰ
ਕਹਿੰਦੇ ਜੀ ਮੌਜੂਦਾ ਸਮੇਂ ਸੂਬੇ 'ਚ ਸਾਢੇ ਚਾਰ ਲੱਖ ਦੇ ਕਰੀਬ, ਚਾਰ ਲੱਖ ਸੰਤਾਲੀ ਹਜ਼ਾਰ ਦੇ ਕਰੀਬ ਬੱਕਰੀਆਂ ਨੇ, ਜਦੋਂ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਸਾਢੇ ਤਿੰਨ ਲੱਖ, ਤਿੰਨ ਪੁਆਇੰਟ ਸੰਤਾਲੀ ਲੱਖ, ਲਗਭਗ ਇੱਕ ਲੱਖ ਬੱਕਰੀਆਂ ਵਧੀਆਂ ਨੇ ਇਸ ਪਿਛਲੇ ਚਾਰ ਪੰਜ ਸਾਲ 'ਚ।
ਜੀ। ਹੂੰ ਜੀ। ਜੀ।
ਇਸੇ ਤਰ੍ਹਾਂ ਭੇਡਾਂ ਦੀ ਗਿਣਤੀ ਵੀ ਵਧ ਗਈ ਭਾਈ ਪੰਜਾਬ 'ਚ।
ਹੂੰ
ਇਹ ਰਿਪੋਰਟ ਦੱਸਦੀ ਆ ਕਿ ਅੱਜ ਦੀ ਤਰੀਕ 'ਚ ਇੱਕ ਲੱਖ ਤੋਂ ਵੱਧ ਨੇ ਪੰਜਾਬ 'ਚ ਭੇਡਾਂ, ਇੱਕ ਲੱਖ ਛੇ ਹਜ਼ਾਰ ਦੇ ਕਰੀਬ ਭੇਡਾਂ ਨੇ, ਜਦੋਂ ਕਿ ਛੇ ਕੁ ਸਾਲ ਪਹਿਲਾਂ, ਪੰਜ ਛੇ ਸਾਲ ਪਹਿਲਾਂ ਪਚਾਸੀ ਹਜ਼ਾਰ ਭੇਡਾਂ ਸੀ, ਪਚਾਸੀ ਹਜ਼ਾਰ ਪੰਜ ਸੌ ਸੱਠ ਭੇਡਾਂ ਸੀ, ਜਿਹੜੀਆਂ ਅੱਜ ਇੱਕ ਲੱਖ ਛੇ ਹਜ਼ਾਰ ਤੋਂ ਪਾਰ ਨੇ।
ਜੀ। ਜੀ। ਹੂੰ ਜੀ।
ਸੋ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਕਹਿੰਦੇ ਜੀ ਮਤਲਬ ਕਿ ਊਂਠ ਵੀ ਗਾਇਬ ਹੋ ਗਏ, ਗਧੇ ਵੀ ਗਾਇਬ ਹੋ ਗਏ, ਪਰ ਕੁੱਤੇ ਵੱਧ ਗਏ।
ਹੂੰ ਜੀ।
ਸੋ ਇਹ ਇਹ ਰਿਪੋਰਟਾਂ ਸਾਰੀਆਂ ਉਸ ਚੀਜ਼ ਵੱਲ ਨੂੰ ਦੱਸ ਰਹੀਆਂ ਨੇ।
ਜੀ।
ਪਰ ਮੈਂ ਕੁਝ ਵੈਟਰਨਰੀ ਇੰਸਪੈਕਟਰ ਜਿਹੜੇ ਰਹੇ ਨੇ ਜਾਂ ਪਸ਼ੂ ਧਨ ਦੇ ਮਾਹਰ ਨੇ, ਮੈਂ ਉਹਨਾਂ ਦੇ ਹਵਾਲੇ ਨਾਲ ਦੇਖ ਰਿਹਾ ਸੀਗਾ।
ਹੂੰ ਜੀ।
ਉਹ ਕਹਿੰਦੇ ਵੀ ਇੱਕ ਤਾਂ ਲੋਕਾਂ ਦੇ ਸਾਂਭ ਸੰਭਾਲ ਖਤਮ ਹੋ ਰਹੀ ਹੈ, ਅਗਲੀ ਪੀੜ੍ਹੀ ਖੇਤੀ ਨਹੀਂ ਕਰ ਰਹੀ, ਖੇਤੀ ਨਾਲ ਸੰਬੰਧਿਤ ਸਹਾਇਕ ਧੰਦਿਆਂ 'ਚ ਨਹੀਂ ਜਾ ਰਹੀ, ਉਹ ਜਾਂ ਤਾਂ ਸ਼ਹਿਰ ਕੰਨੀ ਨੂੰ ਆ ਰਹੀ ਆ, ਜਾਂ ਨੌਕਰੀ ਪੇਸ਼ੇ ਜਾ ਰਹੀ ਆ, ਜਾਂ ਵਪਾਰ ਕੰਨੀ ਨੂੰ ਆ ਰਹੀ ਆ, ਜਾਂ ਵਿਦੇਸ਼ਾਂ ਨੂੰ ਜਾ ਰਹੀ ਆ।
ਹੂੰ ਜੀ। ਹੂੰ ਹੂੰ
ਤੇ ਇਹ ਸਾਰਾ ਵੀ ਇੱਕ ਕਾਰਨ ਹੈ ਕਿ ਪਿੰਡਾਂ 'ਚ ਲੋਕਾਂ ਦੇ ਘਰਾਂ 'ਚੋਂ ਪਸ਼ੂ ਬਾਹਰ ਹੋ ਰਹੇ ਨੇ।
ਜੀ।
ਦੂਸਰਾ ਉਹ ਕਹਿੰਦੇ ਕਿ ਜਿਹੜੀ ਬਰੀਡਿੰਗ ਵਾਲੀ ਨੀਤੀ ਆ ਨਾ, ਉਹਦੇ ਉੱਤੇ ਵੀ ਪੰਜਾਬ 'ਚ ਕੰਮ ਨਹੀਂ ਹੋ ਰਿਹਾ, ਨੌ ਸਿੱਖੀਏ ਨੇ ਬੰਦੇ, ਤੇ ਜਿਹਦੇ ਕਾਰਨ ਬਹੁਤ ਨੁਕਸਾਨ ਹੁੰਦਾ ਪਸ਼ੂਆਂ ਦਾ ਜ਼ਿਆਦਾਤਰ ਹੁਣ।
ਹੂੰ ਜੀ। ਹੂੰ
ਤੇ ਇਹ ਵੀ ਇੱਕ ਇਹਦੇ ਉੱਤੇ ਵੀ ਕਹਿੰਦੇ ਨਜ਼ਰਸਾਨੀ ਕਰਨ ਦੀ ਲੋੜ ਹੈ।
ਜੀ।
ਸੋ ਹਾਂ, ਪਰ ਮੈਂ ਇਹਦੇ ਨਾਲ ਇੱਕ ਹੋਰ ਰਿਪੋਰਟ ਦੇਖ ਰਿਹਾ ਸੀਗਾ, ਉਹ ਰਿਪੋਰਟ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਬਾਈ ਪਰਸੈਂਟ ਦੁੱਧ ਨਾਲ ਸੰਬੰਧਿਤ ਚੀਜ਼ਾਂ ਦੇ ਸੈਂਪਲ ਫੇਲ ਹੋਏ ਨੇ ਹਾਲ ਹੀ 'ਚ।
ਹੂੰ। ਜੀ।
ਤੇ ਇੱਥੋਂ ਅੰਦਾਜ਼ਾ ਲਾ ਲਓ ਸਥਿਤੀ ਕੀ ਆ।
ਜੀ ਜੀ।
ਆਹ ਦੇਖੋ, ਮੇਰੇ ਕੋਲ ਰਿਪੋਰਟ ਪਈ ਆ, ਕਹਿੰਦੇ ਵੀਹ ਸੌ ਤੇਈ ਚੌਵੀ ਦੇ ਵਿੱਚ ਛੇ ਹਜ਼ਾਰ ਤੋਂ ਵੱਧ ਸੈਂਪਲ ਲਏ ਗਏ ਦੁੱਧ ਜਾਂ ਦੁੱਧ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਬਣਦੀਆਂ ਨੇ, ਹਨਾ, ਛੇ ਹਜ਼ਾਰ ਇਕਤਾਲੀ ਸੈਂਪਲ, ਤੇ ਛੇ ਹਜ਼ਾਰ ਇਕਤਾਲੀ ਸੈਂਪਲ ਚੋਂ ਫੇਲ ਹੋਏ ਸੀ ਨੌ ਸੌ ਉਨੱਤੀ ਸੈਂਪਲ।
ਜੀ। ਹੂੰ। ਜੀ। ਹੂੰ। ਜੀ। ਹੂੰ।
ਤੇ ਅੱਜ ਵੀਹ ਸੌ ਚੌਵੀ ਪੱਚੀ ਚ ਸਿਰਫ ਸੋਲਾਂ ਸੌ ਅਠਾਈ ਸੈਂਪਲ ਲਏ ਆ, ਤੇ ਸੋਲਾਂ ਸੌ ਅਠਾਈ ਸੈਂਪਲਾਂ ਚੋਂ ਹੀ ਤਿੰਨ ਸੌ ਅਠਵੰਜਾ ਫੇਲ ਹੋ ਗਏ।
ਜੀ। ਜੀ।
ਕਿਤੇ ਛੇ ਹਜ਼ਾਰ ਸੈਂਪਲਾਂ ਚੋਂ ਨੌ ਸੌ ਉਨੱਤੀ ਹੈ, ਕਿਤੇ ਸੋਲਾਂ ਸੌ ਅਠਾਈ ਸੌ ਹੀ ਤਿੰਨ ਸੌ ਅਠਵੰਜਾ, ਬਾਈ ਪਰਸੈਂਟ ਦੇ ਕਰੀਬ ਇਜ਼ਾਫਾ ਹੋਇਆ ਦੁੱਧ ਦੇ ਸੈਂਪਲ ਫੇਲ ਹੋਣ 'ਚ।
ਹੂੰ। ਜੀ। ਜੀ।
ਸੋ ਇਸ ਲਈ ਇੱਧਰ ਜ਼ਹਿਰੀ ਚੀਜ਼ਾਂ ਵੱਧ ਰਹੀਆਂ, ਉਧਰ ਪਸ਼ੂ ਧਨ ਘਟ ਰਿਹਾ ਤੇ ਉਧਰ ਭੇਡਾਂ ਵੱਧ ਰਹੀਆਂ ਭਾਈ।
ਹੂੰ। ਜੀ। ਹੂੰ।
ਫਿਰ ਪੰਜਾਬ ਦਾ ਕੀ ਬਣੂਗਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ।
ਜੀ। ਜੀ, ਤਾਂ ਸਰ ਇਹਨਾਂ ਮਸਲਿਆਂ ਦੇ ਉੱਪਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।